ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪੋਹ ਦਾ ਮਹੀਨਾ ਹੈ ਤੇ ਇਹਨਾਂ ਦਿਨੀ ਖਾਸ ਤੌਰ ਤੇ ਜਦੋਂ ਪੂਰੀ ਸਿੱਖ ਕੌਮ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਉਹਨਾਂ ਨੂੰ ਯਾਦ ਕਰ ਰਹੀ ਹੈ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਵੱਲੋਂ ਦਿੱਤੀ ਗਈਆਂ ਸ਼ਹਾਦਤਾਂ ਨੂੰ ਯਾਦ ਕਰ ਰਹੀ ਹੈ, ਤੇ ਇੱਕ ਬੇਸਿਕ ਸਵਾਲ, ਇੱਕ ਪ੍ਰਿੰਸੀਪਲ ਸ਼ਹਾਦਤ ਦਾ ਉਹ ਖੜਾ ਹੁੰਦਾ ਹੈ ਕਿ ਅਸੀਂ ਉਸ ਤੋਂ ਕੀ ਪ੍ਰੇਰਣਾ ਲਈਏ, ਸ਼ਹਾਦਤ ਦੇ ਫਲਸਫੇ ਨੂੰ ਕਿਸ ਤਰ੍ਹਾਂ ਸਮਝੀਏ। ਅੱਜ ਉਸ ਨੂੰ ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਢਾਲਣ ਦੀ ਲੋੜ ਹੈ। ਸਮਝਦੇ ਹਾਂ ਸਿੱਖ ਪ੍ਰਚਾਰਕ, ਸਿੱਖ ਬੁੱਧੀਜੀਵੀ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਗੌਰਵ ਜੀ, ਸਰੋਤਿਆਂ ਨੂੰ ਤੇ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਜਦੋਂ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਵੇਖਦੇ ਹਾਂ, ਕਣ ਕਣ ਜਿਹੜਾ ਉਹ ਇੱਕ ਆਵਾਜ਼ ਦਿੰਦਾ ਕਿ ਅਜਿਹੀ ਸ਼ਹਾਦਤ ਜਿਹੜੀ ਦਿੱਤੀ ਗਈ ਕਿਸ ਚੀਜ਼ ਦੇ ਕਰਕੇ ਦਿੱਤੀ ਗਈ, ਫॉर ਵਾਟ ਰੀਜ਼ਨਸ, ਤੇ ਅਗਰ ਉਹ ਦਿੱਤੀ ਗਈ ਤੇ ਉਹ ਜਿਹੜਾ ਉਸ ਦੇ ਨਾਲ ਇੱਕ ਮੈਸੇਜ ਜਿਹੜਾ ਦਿੱਤਾ ਗਿਆ ਧਰਤੀ ਤੇ, ਉਹ ਮੈਸੇਜ ਕੀ ਹੈ, ਉਹ ਸ਼ਹਾਦਤ ਦਾ ਫਲਸਫਾ ਕੀ ਹੈ ਜਿਸ ਨੂੰ ਅਸੀਂ ਸਮਝ ਸਕੀਏ।
ਦੇਖੋ ਗੌਰਵ ਜੀ, ਗੱਲ ਇੱਦਾਂ ਹੈ, ਇਹਦੇ ਲਈ ਨਾ ਸਾਨੂੰ ਸਿੱਖ ਫਲਸਫੇ ਵੱਲ ਧਿਆਨ ਦੇਣਾ ਪੈਣਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਹੀ ਜਿਹੜਾ ਸੰਦੇਸ਼ ਹੈ, ਪਹਿਲਾਂ ਉਹਨਾਂ ਦਾ ਜਿਹੜਾ ਹੈਗਾ ਉਹ ਹੈਗਾ ਜੋ ਤੋ ਪ੍ਰੇਮ ਖੇਡਣ ਕਾ ਚਾਓ, ਸਿਰ ਤਲ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨ ਕੀਜੇ।
ਜੀ।
ਅਸੀਂ ਰੱਬ ਦੇ ਪ੍ਰੇਮ ਵਿੱਚ ਰੰਗੇ ਹੋਏ ਇਨਸਾਨ ਹਾਂ। ਉਹਨਾਂ ਨੇ ਇਹੀ ਗੱਲ ਕੀਤੀ ਨਾ, ਤੁਸੀਂ ਪ੍ਰਭੂ ਪ੍ਰੇਮ ਵਿੱਚ ਰੰਗੇ ਹੋਏ, ਤੁਸੀਂ ਆਪਣੀ ਆਪਣੇ ਸਿਰ ਨੂੰ ਆਪਣੇ ਹੱਥ ਦੀ ਤਲੀ 'ਚ ਰੱਖ ਕੇ ਤੇ ਤੁਸੀਂ ਮੇਰੇ ਮਾਰਗ ਉੱਤੇ ਤੁਰੋ। ਤੇ ਇੱਕ ਟਾਈਮ ਤੁਸੀਂ ਇਸ ਪਾਸੇ ਤੁਰ ਪਏ, ਸਿੱਖ ਬਣ ਗਏ, ਤੇ ਤੁਸੀਂ ਸਿਰ ਦੀਜੇ ਕਾਣ ਨਾ ਕੀਜੇ, ਫਿਰ ਤੁਸੀਂ ਆਪਾ ਆਪ ਸਮਰਪਿਤ ਕਰਨ ਨੂੰ, ਕੁਰਬਾਨ ਕਰਨ ਨੂੰ ਤੁਸੀਂ ਤਤਪਰ ਹਮੇਸ਼ਾ ਰਹਿਣਾ। ਤੇ ਰੱਬ ਦਾ ਪ੍ਰੇਮ ਕੀ ਹੁੰਦਾ ਕਿ ਰੱਬ ਦੇ ਜਿਹੜੇ ਗੁਣ ਨੇ, ਉਹਨਾਂ ਗੁਣਾਂ ਦੇ ਕਰਕੇ ਸਿੱਖ ਹਮੇਸ਼ਾ ਹੀ ਤਿਆਰ ਰਹਿੰਦਾ ਹੈ। ਆਪਣਾ ਆਪਣਾ ਆਪਾ ਸਾਰਾ ਕੁਝ ਇਤਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ, ਆਪਣਾ ਸਾਰਾ ਕੁਝ ਸਮਰਪਣ ਕਰਨ ਨੂੰ ਤਿਆਰ ਰਹਿੰਦਾ ਹੈਗਾ। ਤੇ ਉਸ ਕਾਰਨ ਹੀ ਅਸੀਂ ਕਿੰਨੀਆਂ ਸ਼ਹਾਦਤਾਂ ਸਿੱਖ ਦੇ, ਤੁਸੀਂ ਤੇ ਆਪਾਂ ਤੇ ਹੁਣ ਬਾਬਿਆਂ ਦੀ ਆਪਾਂ ਗੱਲ ਕਰ ਰਹੇ ਹਾਂ, ਸਾਹਿਬਜ਼ਾਦਿਆਂ ਦੀ ਗੱਲ ਕਰ ਰਹੇ ਹਾਂ, ਬਟ ਕਿੰਨੀਆਂ ਕੀ ਸ਼ਹਾਦਤਾਂ ਸਿੱਖਾਂ ਨੇ ਦਿੱਤੀਆਂ ਨੇ ਸਿਰਫ ਇਸ ਕਾਰਨ ਦੇਖੋ, ਨੌਵੇਂ ਮਹਿਲ ਨਾਲ ਵੀ ਚਾਂਦਨੀ ਚੌਕ ਦੇ ਵਿੱਚ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ, ਇਹ ਵੀ ਸਿੱਖ ਸੀਗੇ ਨਾ, ਇਹਨਾਂ ਨੇ ਵੀ ਸ਼ਹਾਦਤਾਂ ਪ੍ਰਾਪਤ ਕੀਤੀਆਂ। ਕਿਉਂ? ਕਿਉਂਕਿ ਇਹ ਉਸ ਰੱਬ ਦੇ ਰੰਗੇ ਹੋਏ ਰੰਗ ਰੰਗ ਦੇ ਵਿੱਚ ਰੰਗੇ ਹੋਏ ਬੰਦੇ ਸੀਗੇ, ਉਸ ਉਹਦੇ ਪ੍ਰੇਮ ਦੇ ਵਿੱਚ ਰੰਗੇ ਹੋਏ ਬੰਦੇ ਸੀਗੇ। ਸੋ ਇਹ ਸ਼ਹਾਦਤ ਦਾ ਜਿਹੜਾ ਇੱਕ ਕਨਸੈਪਟ ਹੈ, ਇਹ ਸਿੱਖੀ ਦੇ ਵਿੱਚ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੁੰਦਾ ਹੈ, ਜਦੋਂ ਉਹਨਾਂ ਨੇ ਇਹ ਸੰਦੇਸ਼ ਦਿੱਤਾ ਹੈ। ਸੋ ਇਹ ਸੋ ਸਿੱਖ ਨੂੰ ਜਨਮ ਮਰਨ ਦਾ ਕੋਈ ਭੈ ਨਹੀਂ ਹੈ, ਮਤਲਬ ਮਰਨ ਦਾ ਕੋਈ ਭੈ ਨਹੀਂ ਹੈਗਾ। ਉਹ ਵਾਕਈ ਸਮਝਦਾ ਹੈ ਕਿ ਮਰਨ ਲਿਖਾਏ ਮੰਡਲ ਮੇ ਆਏ, ਤੇ ਇਹ ਉਸ ਚੀਜ਼ ਨਾਲ ਉਹ ਬਕਾਇਦਾ ਜੁੜਿਆ ਰਹਿੰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਵੀ ਮੈਂ ਰੱਬ, ਹਰ ਇੱਕ ਚੀਜ਼ ਰੱਬ ਦੀ ਰਜ਼ਾ ਦੇ ਅਨੁਸਾਰ ਹੋ ਰਿਹਾ। ਉਹ ਜਿਹੜਾ ਇੱਕ ਹੁੰਦਾ ਨਾ ਕਿ ਵੀ ਸਿੱਖ ਕੌਣ ਹੈ, ਉਹ ਉਹੋ ਜਿਹਾ ਸ਼ਖਸ ਹੈਗਾ ਜਿਹੜਾ ਕਿ ਉਹਦੇ ਹੁਕਮ ਨੂੰ ਬਾਖੂਬੀ ਮੰਨਣ ਵਾਲਾ ਬੰਦਾ ਹੈਗਾ। ਤਾਂ ਹੀ ਅਸੀਂ ਦੇਖੋ, ਅਸੀਂ ਆਪਣੇ ਜਨਮ ਵੇਲੇ ਵੀ ਅਸੀਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਹਾਂ, ਅਸੀਂ ਮਰਨ ਵੇਲੇ ਵੀ ਅਸੀਂ ਆਨੰਦ ਸਾਹਿਬ ਦਾ ਪਾਠ ਪੜ੍ਹਦੇ ਹਾਂ। ਸੋ ਸਾਨੂੰ ਇਹਦੇ ਵਿੱਚ ਕੋਈ ਡਿਫਰੈਂਸ ਨਹੀਂ ਹੈ। ਸੋ ਇਹਦੇ ਵਿੱਚ ਜਿਹੜੀ ਸ਼ਹਾਦਤ ਵਾਲੀ ਗੱਲ ਹੈਗੀ ਤੇ ਜਿਹੜੇ ਰੱਬ ਦੇ ਗੁਣ ਨੇ, ਨਿਰਭਉ, ਨਿਰਵੈਰ, ਦਇਆ, ਸੰਤੋਖ, ਇਹ ਸਾਰੇ ਜਿਹੜੀਆਂ ਚੀਜ਼ਾਂ ਨੇ ਜਾਂ ਬੰਦੇ ਵਿੱਚ ਹੋਣੀਆਂ ਚਾਹੀਦੀਆਂ ਨੇ, ਉਹਦੇ ਕਰਕੇ ਚਲੋ ਸੰਤੋਖ is a separate thing, but ਬਾਕੀ ਚੀਜ਼ਾਂ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਮਤਲਬ ਕੁਰਬਾਨ ਕਰਨ ਨੂੰ ਹਮੇਸ਼ਾ ਤਿਆਰ ਰਹੋਗੇ। ਕਿਸੇ ਨਾਲ ਵੀ ਕੋਈ ਧੱਕਾ ਹੁੰਦਾ ਹੋਵੇ, ਸਿੱਖ ਦਾ ਫਰਜ਼ ਬਣਦਾ ਹੈ ਕਿ ਉੱਥੇ ਜਾ ਕੇ ਖੜੇਗਾ ਤੇ ਉਹਦੇ ਨਾਲ ਆਪਣੀ ਸੋਲੀਡੈਰਿਟੀ ਸ਼ੋ ਕਰੇਗਾ। ਸੋ ਇਹ ਜਿਹੜਾ ਸੰਕਲਪ ਸਾਨੂੰ ਆਇਆ ਸ਼ਹਾਦਤ ਦਾ, ਇਹ ਉੱਥੋਂ ਤੁਰਿਆ ਹੈਗਾ ਤੇ ਉਹਦਾ ਜਿਹੜਾ ਮੈਨੀਫੈਸਟੇਸ਼ਨ ਹੈ, ਉਹ ਭਾਵੇਂ ਪੰਜਵੇਂ ਮਹਿਲ ਦੀ ਗੱਲ ਆਪਾਂ ਕਰ ਲਈਏ ਗੁਰੂ ਅਰਜਨ ਸਾਹਿਬ ਦੀ, ਭਾਵੇਂ ਨੌਵੇਂ ਮਹਿਲ ਦੀ ਗੱਲ ਕਰ ਲਈਏ ਜਿਹੜਾ ਜਿਹਨਾਂ ਦਾ ਹੁਣੇ ਅਸੀਂ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਅਸੀਂ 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 ਯਾਦ ਕੀਤਾ ਹੈਗਾ, ਜਾਂ ਹੁਣ ਆਪਾਂ ਇਹਨਾਂ ਇਸ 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 ਦੌਰਾਨ ਅਸੀਂ ਗੁਰੂ ਸਾਹਿਬ ਦੇ ਜਿਹੜਾ ਪਰਿਵਾਰ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਉਹਨੂੰ ਆਪਾਂ ਯਾਦ ਕਰ ਲਈਏ। ਇਹ ਸਾਰਾ ਕੁਝ ਹੀ ਉਸ ਫਲਸਫੇ ਦੇ ਉੱਤੇ ਉੱਤੇ ਤੁਰਦਾ ਹੈ। ਕੋਈ ਬੰਦਾ ਮੈਨੂੰ ਪੁੱਛ ਰਿਹਾ ਸੀਗਾ ਕਿ ਜੀ ਦੇਖੋ ਜੀ, ਬਾਬਾ ਫਤਿਹ ਸਿੰਘ ਤਾਂ ਸਿਰਫ ਛੇ ਸਾਲ ਦੇ ਸੀਗੇ ਤੇ ਉਹਨਾਂ ਨੂੰ ਕਿੱਥੋਂ ਇਹ ਚੀਜ਼? ਮੈਂ ਕਿਹਾ ਜੀ ਦੇਖੋ, ਸਿੱਧੀ ਗੱਲ ਹੈ, ਸਾਡੇ ਗੁਰੂ ਸਾਹਿਬ ਵੀ ਕੋਈ ਤੀਜੇ ਮਹਿਲ ਜਿਹੜੇ ਨੇ ਗੁਰੂ ਅਮਰਦਾਸ ਜੀ, ਉਹ ਬੜੀ ਬਿਰਧ ਉਮਰ ਚ ਆ ਕੇ ਉਹ ਗੁਰੂ ਬਣਦੇ ਨੇ। ਸਾਡੇ ਅੱਠਵੇਂ ਮਹਿਲ ਗੁਰੂ ਹਰਕ੍ਰਿਸ਼ਨ ਸਾਹਿਬ, ਉਹ ਬੜੀ ਛੋਟੀ ਅਵਸਥਾ ਚ ਆ ਕੇ ਬਣਦੇ ਨੇ। ਆਹ ਜਿਹੜੀ ਆਹ ਜਿਹੜੀ ਗੱਲ ਹੈ ਨਾ, ਕਿਉਂਕਿ ਉਹਨਾਂ ਨੇ ਉਹ ਸਾਰਾ ਜਿਹੜਾ ਫਲਸਫਾ ਸੀਗਾ ਉਹਨਾਂ ਨੇ ਗ੍ਰਹਿਣ ਕੀਤਾ, ਉਹਨਾਂ ਨੇ ਥੋੜ੍ਹਾ ਜਿਹਾ ਲੇਟ ਗ੍ਰਹਿਣ ਕੀਤਾ, ਇਹਨਾਂ ਨੇ ਛੇਤੀ ਗ੍ਰਹਿਣ ਕਰ ਲਿਆ। ਇੱਦਾਂ ਹੀ ਸਾਡੇ ਬਾਬਾ ਫਤਿਹ ਸਿੰਘ ਜੀ, ਉਹਨਾਂ ਨੇ ਵੀ ਆਪਣਾ, ਕਿਉਂਕਿ ਉਹ ਜੰਮੇ ਸੀਗੇ ਇਹ ਮੇਰੇ ਖਿਆਲ ਕੁਝ ਮਹੀਨੇ ਪਹਿਲਾਂ ਹੀ ਖਾਲਸੇ ਦੀ ਸਿਰਜਣਾ ਦਿਵਸ ਤੋਂ।
ਤੁਸੀਂ ਬਾਬਾ ਫਤਿਹ ਸਿੰਘ ਕਹਿ ਰਹੇ ਹੋ, ਅੱਜ ਦੀ ਸਰਕਾਰ ਤੇ ਅੱਜ ਦੀ ਹਕੂਮਤਾਂ ਇਹਨਾਂ ਨੂੰ ਬਾਲ ਕਹਿੰਦੀਆਂ। ਹੁਣ ਬਾਬੇ ਤੇ ਬਾਲ ਦੇ ਵਿਚਾਲੇ ਹੀ ਅੱਜ ਰੱਸਾਕਸ਼ੀ ਹੈ, ਅੱਜ ਇਸੇ ਦੇ ਉੱਪਰ ਸਿਆਸਤ ਹੋ ਰਹੀ ਹੈ ਕਿ ਤੁਸੀਂ ਬਾਲ ਨਾ ਕਹੋ, ਪਰ ਉਹ ਕਹਿੰਦੇ ਅਸੀਂ ਵੀਰ ਕਹਿ ਰਹੇ ਹਾਂ। ਤੁਸੀਂ ਬਾਲ ਨਾ ਕਹੋ, ਉਹ ਕਹਿੰਦੇ ਅਸੀਂ ਨਾਲ ਵੀਰ ਕਹਿ ਰਹੇ ਹਾਂ। ਕੀ ਵੀਰ ਕਹਿ ਕੇ ਬਾਲ ਕਹਿਣਾ ਜਾਇਜ਼ ਹੈ, ਜਾਂ ਜੋ ਸਿੱਖ ਕੌਮ ਦੀ ਭਾਵਨਾ ਹੈ ਕਿ ਨਹੀਂ ਵੀਰ ਤਾਂ ਸਨ ਪਰ ਬਾਬੇ ਸਨ?
ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਦੇਖੋ, ਹਰ ਇੱਕ ਬੰਦਾ, ਕੱਲ੍ਹ ਵਿੱਚ ਮੈਂ ਪੜ੍ਹਿਆ ਸੀਗਾ ਇੱਕ ਜਿਹੜੀ ਬੀਬਾ ਹੈਗੀ ਆਪਣੇ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦਾ ਆਰਟੀਕਲ ਨਿਕਲਿਆ ਸੀਗਾ, I think in the Indian Express. ਉਹਨਾਂ ਨੇ ਵੀ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਰਿਆਂ ਨੂੰ ਮਤਲਬ ਇਸ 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 ਚੀਜ਼ ਦੇ ਨਾਲ ਮੁਖਾਤਿਬ ਕੀਤਾ। ਤੁਸੀਂ ਯਾਦ ਰੱਖੋਗੇ ਗੌਰਵ ਜੀ, ਜਦੋਂ ਤੁਸੀਂ ਲਿਵਿੰਗ ਇੰਡੀਆ 'ਚ ਹੁੰਦੇ ਸੀਗੇ, ਅਸੀਂ ਜਦੋਂ ਪਹਿਲੇ ਟਾਈਮ ਇਹਨਾਂ ਨੇ ਆ ਸੋ ਕਾਲਡ ਵੀਰ ਬਾਲ ਦਿਵਸ ਦਾ ਲਿਆਂਦਾ ਸੀਗਾ, ਤੁਸੀਂ ਮੈਨੂੰ ਆਪਣੇ ਸਟੂਡੀਓ ਦੇ ਉੱਤੇ ਬੁਲਾਇਆ ਸੀਗਾ ਤੇ ਅਸੀਂ ਉਸ ਟਾਈਮ ਵੀ ਇਹੀ ਚਰਚਾ ਕੀਤੀ ਸੀਗੀ ਕਿ ਵੀ ਤੁਸੀਂ ਅਸੀਂ ਸਰਕਾਰ ਦਾ ਅਸੀਂ ਹਾਲਾਂਕਿ ਜਦੋਂ ਅਸੀਂ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਾਹਿਬਜ਼ਾਦਿਆਂ ਦਾ ਜਿਹੜਾ ਆ ਸ਼ਹੀਦੀ ਦਿਹਾੜਾ ਹੈਗਾ ਉਹਨੂੰ ਦੁਨੀਆ ਭਰ ਦੇ ਵਿੱਚ, ਭਾਰਤ ਦੇ ਵਿੱਚ ਉਹਨੂੰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ, ਸਮਾਂ ਦਿੱਤਾ ਹੈ, ਜੋ ਵੀ ਹੈ, ਪਰ ਉਹਦੇ ਨਾਲ ਨਾਲ ਤੁਸੀਂ ਹੁਣ ਹਾਥੀ ਦੇਤਾ।
ਸਮਾਂ ਦਿੱਤਾ ਹੈ।
ਉਸ ਟਾਈਮ ਵੀ ਅਸੀਂ ਗੱਲ ਕੀਤੀ ਸੀ, ਤੁਸੀਂ ਹਾਥੀ ਦੇਤਾ, ਤੁਸੀਂ ਪੂੰਛ ਕਿਉਂ ਰੱਖੀ ਆਪਣੇ ਕੋਲ? ਤੁਸੀਂ ਦੇਖੋ, ਅਗਰ ਤੁਸੀਂ ਕੋਈ ਸਿੱਖਾਂ ਦੀ ਤੁਸੀਂ ਕੋਈ ਗੱਲ ਕਰ ਰਹੇ ਹੋ, ਜਿਹੜਾ ਅਸੀਂ ਕਦੀ ਵੀ ਇਹਨਾਂ ਨੂੰ ਬਾਲ ਨਹੀਂ ਕਿਹਾ, ਕੋਈ ਸਿੱਖ ਇਹਨਾਂ ਨੂੰ ਕਦੀ ਬਾਲ ਕਹੇਗਾ ਵੀ ਨਹੀਂ। ਤੁਸੀਂ ਤੁਸੀਂ ਅੱਜ
ਅੱਜ ਅੱਜ ਦੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਥੋੜ੍ਹਾ ਦੱਸਣਾ ਚਾਹੂੰਗਾ ਸਰ, ਜੋ ਤੁਸੀਂ ਕਿਹਾ ਕਿ ਕੋਈ ਸਿੱਖ ਬਾਲ ਨਹੀਂ ਕਹੇਗਾ, ਅੱਜ ਬੀਜੇਪੀ ਦੇ ਵੱਲੋਂ ਜਿਹੜੇ ਹੁਕਮਰਾਨ ਨੇ ਕੇਂਦਰ ਦੇ ਵਿੱਚ, ਉਹਨਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਸ ਟਾਈਮ ਕਿਹਾ ਗਿਆ, ਅਜਿਹੇ ਟਵੀਟਸ, ਅਜਿਹੇ ਬਿਆਨ ਉਹਨਾਂ ਵੱਲੋਂ ਪੇਸ਼ ਕੀਤੇ ਜਾ ਰਹੇ ਜਿਸ ਦੇ ਵਿੱਚ ਕਿਹਾ ਗਿਆ ਇਹ ਕਿ ਇਹ ਇਹਨਾਂ ਨੂੰ ਜਿਹੜਾ ਬਾਲ ਦਿਵਸ ਹੈ ਇਸ ਤਰੀਕੇ ਦੇ ਨਾਲ ਮਨਾਉਣ ਦੀ ਜਿਹੜੀ ਹੈ ਲੋੜ ਹੈ। ਪਰ ਹੁਣ ਉਹ ਬਾਲ ਉਦੋਂ ਕਿਹਾ ਸੀਗਾ, ਬਾਅਦ ਦੇ ਵਿੱਚ ਇਹ ਬਾਲ ਇੰਪਲੀਮੈਂਟ ਹੋ ਜਾਂਦਾ ਤੇ ਫਿਰ ਉਸਨੂੰ ਬਾਬੇ ਵਾਲੇ ਪਾਰਟ 'ਤੇ ਲਿਆਉਣ ਦੇ ਲਈ ਹੁਣ ਜਿਹੜਾ PUNJAB ਜਾਂ ਅਕਾਲੀ ਦਲ ਜਾਂ ਇੱਥੇ ਦੀ ਹੋਰ ਸਾਰੀਆਂ ਪਾਰਟੀਆਂ ਉਹ ਲੱਗ ਜਾਂਦੀਆਂ ਨੇ। ਬਟ ਬੀਜੇਪੀ ਕਹਿੰਦੀ ਹੈ ਕਿ ਜੋ ਸਾਨੂੰ ਕਿਹਾ ਸੀ ਅਸੀਂ ਤਾਂ ਕਰਕੇ ਦਿਖਾਤਾ।
ਦੇਖੋ ਜੀ, ਕੋਈ ਚੀਜ਼ ਸਟੈਟਿਕ ਨਹੀਂ ਰਹਿੰਦੀ, ਹਰ ਐਵਰੀਥਿੰਗ is dynamic.
ਹਾਂ
ਅਗਰ ਉਸ ਟਾਈਮ ਕਿਸੇ ਨੇ ਇਹ ਗਲਤੀ ਕਰ ਵੀ ਲਿੱਤੀ, ਉਹੀ ਜਿਹੜੇ ਬੰਦੇ ਨੇ, ਉਹੀ ਅਕਾਲੀ ਦਲ, ਉਹਨਾਂ ਦਾ ਹੀ ਇੱਕ ਨੁਮਾਇੰਦਾ ਬੀਬੀ ਹਰਸਿਮਰਤ ਕੌਰ, ਉਹ ਵੀ ਅੱਜ ਕਹੀ ਜਾ ਰਹੀ ਹੈ ਕਿ ਵੀ ਨਹੀਂ, ਤੁਸੀਂ ਇਹਨੂੰ ਸਾਹਿਬਜ਼ਾਦਾ ਸ਼ਹਾਦਤ ਦਿਵਸ ਕਰਕੇ ਤੁਸੀਂ ਮੁਖਾਤਬ ਹੋ, ਠੀਕ ਹੈ ਨਾ?
ਹਾਂ ਫਿਰ ਮੰਨ ਲੈਣਾ ਚਾਹੀਦਾ ਮਤਲਬ।
ਮੰਨ ਲੈ ਕਿਉਂ ਨਹੀਂ, ਕਿਸੇ ਅਗਲੇ ਨੇ ਆਪਣੀ ਗਲਤੀ ਮੰਨ, ਚਲ let us assume ਕਿ ਵੀ ਭਾਵੇਂ ਕੀਤਾ ਵੀ ਆ। ਪਿੱਛੇ ਮੈਂ ਪੇਪਰ 'ਚ ਪੜ੍ਹਿਆ, ਮਨਜੀਤ ਸਿੰਘ ਜੀ ਕੇ ਡਿਨਾਈ ਕਰਦਾ ਕਿ ਜੀ ਅਸੀਂ ਨਹੀਂ ਕਿਹਾ ਸੀਗਾ, ਠੀਕ ਹੈ ਨਾ?
ਠੀਕ ਹੈ।
ਉਸ ਟਾਈਮ ਉਹ ਪ੍ਰਧਾਨ ਸੀਗਾ ਉੱਥੇ ਕਮੇਟੀ, ਜਾਂ ਪਤਾ ਨਹੀਂ ਕਮੇਟੀ।
ਉਹ ਕਹਿੰਦੇ ਵਿਗਿਆਨ ਭਵਨ ਦੇ ਵਿੱਚ ਇੱਕ ਜਿਹੜਾ ਫੰਕਸ਼ਨ ਸੀਗਾ ਜਿੱਥੇ ਸਮ੍ਰਿਤੀ ਇਰਾਨੀ ਆਈ ਸੀ ਤੇ ਉਧਰ ਉੱਥੇ ਸੁਖਬੀਰ ਬਾਦਲ ਵੀ ਸੀਗੇ, ਇਹ ਸਾਰੇ ਸੀਗੇ ਉੱਥੇ, ਤੇ ਉਦੋਂ ਇਹ ਕਿਹਾ ਗਿਆ, ਪਰ ਉਸ ਤੋਂ ਬਾਅਦ ਕਿਸੇ ਨੇ ਆਪੱਤੀ ਜਤਾਈ ਨਹੀਂ।
ਹਾਂ ਹਾਂ ਹਾਂ
ਅੱਜ ਆਪੱਤੀ ਆ ਗਈ ਕਿਉਂਕਿ ਇਹ ਵੱਖਰੇ ਹੋ ਗਿਆ। ਹੁਣ ਗੱਲ ਇਹ ਬਣ ਗਈ ਹੈ, ਹੋਰ ਕੁਝ ਨਹੀਂ।
ਦੇਖੋ, ਉਹ ਫਿਰ ਪੋਲਿਟਿਕਸ ਨਾ ਖੇਡੋ ਤੁਸੀਂ। ਦੇਖੋ, ਤੁਸੀਂ ਸਿੱਧੀ ਗੱਲ ਹੈ, ਪੋਲਿਟਿਕਸ ਆਪਣੀ ਤੁਸੀਂ ਆਪਣੀ ਥਾਂ ਤੇ ਰੱਖੋ, ਤੁਸੀਂ ਸਿੱਖ ਸੰਗਤ ਦੀ ਭਾਵਨਾਵਾਂ ਨੂੰ ਤੁਸੀਂ ਉਹਨਾਂ ਨੂੰ ਤੁਸੀਂ ਤਰਜਮਾਨੀ ਦਿਓ।
ਸਿੱਖ ਸੰਗਤ ਕੀ ਚਾਹੁੰਦੀ ਹੈ? ਆਮ ਸਿੱਖ ਸੰਗਤ ਸਿੱਖ ਸੰਗਤ ਚਾਹੁੰਦੀ ਹੈ ਕਿ ਇਹ ਸਾਡੇ ਸਾਹਿਬਜ਼ਾਦੇ ਸੀਗੇ, ਸਾਡੇ ਬਾਬੇ ਸੀਗੇ, ਤੁਸੀਂ ਇਹਨਾਂ ਨੂੰ ਮੁਖਾਤਬ ਹੋਣਾ, ਤੁਸੀਂ ਇਸ ਹਿਸਾਬ ਨਾਲ ਹੀ ਕਰਨਾ ਹੈ।
ਹਾਂ
ਅਸੀਂ ਕੋਈ ਵੀਰ ਬਾਲ ਦਿਵਸ ਦਾ ਸਾਡਾ ਮਤਲਬ ਹੀ ਨਹੀਂ ਹੈ।
ਮੈਨੂੰ ਸਰ ਜੋ ਸਮਝ ਪੈ ਰਹੀ, ਮੈਂ ਤੁਹਾਡੇ ਤੋਂ ਸਮਝਣਾ ਚਾਹ ਰਿਹਾ ਕਿ ਤੁਹਾਨੂੰ ਲੱਗਦਾ ਕਿ ਵੀਰ ਬਾਲ ਦਿਵਸ ਜਿਹੜਾ ਹੈਗਾ ਇਹ ਸਿਆਸਤ ਦੀ ਭੇਂਟ ਚੜ੍ਹ ਗਿਆ? ਤੁਸੀਂ ਸਮਝਿਓ, ਆ ਥੋੜ੍ਹੇ ਦਿਨ ਪਹਿਲੇ ਬੀਜੇਪੀ ਦੇ ਵੱਲੋਂ ਇੱਕ ਪੋਸਟ ਕੀਤੀ ਜਾਂਦੀ ਹੈ ਬੀਜੇਪੀ ਦੇ ਅਫੀਸ਼ੀਅਲ ਹੈਂਡਲ ਦੇ ਉੱਪਰ, ਤਬ ਔਰ ਅਬ। ਤਬ ਦਾ ਮਤਲਬ ਕਿ ਜਦੋਂ ਯੂਪੀਏ ਵਨ ਔਰ ਟੂ ਦੀ ਸਰਕਾਰਾਂ ਸੀਗੀਆਂ ਤੇ ਉਹ ਕਿੱਦਾਂ ਚੌਦਾਂ ਨਵੰਬਰ ਨੂੰ ਜਿਹੜਾ ਹੈਗਾ ਚਾਚਾ ਨਹਿਰੂ ਵਾਲਾ ਜਿਹੜਾ ਉਦੋਂ ਮਨਾਉਂਦੇ ਸੀਗੇ ਕਿਸ ਤਰੀਕੇ ਦੇ ਨਾਲ, ਤੇ ਉਸ ਨੂੰ ਤੁਸ਼ਟੀਕਰਨ ਦੇ ਅੱਗੇ ਪ੍ਰਣਾਮ ਕਰਦੇ ਹੋਇਆਂ ਦਿਖਾਇਆ ਗਿਆ ਉਦੋਂ ਦੀ ਸਰਕਾਰ ਦਾ। ਅਬ ਵਾਲਾ ਪਾਰਟ ਜਿਹੜਾ ਹੈਗਾ ਮੋਦੀ ਸਰਕਾਰ ਦਾ, ਉਹਨਾਂ ਨੇ ਜਿਹੜਾ ਹੈਗਾ ਚਾਰ ਸਾਹਿਬਜ਼ਾਦੇ ਅਲੋਂਗ ਵਿਦ ਗੁਰੂ ਸਾਹਿਬ ਦਸ਼ਮ ਪਿਤਾ, ਉਹਨਾਂ ਨੂੰ ਦਿਖਾਇਆ ਕਾਰਟੂਨ ਬਣਾ ਕੇ ਕਿ ਅਸੀਂ ਉਹਨਾਂ ਦੇ ਅੱਗੇ ਨਤਮਸਤਕ ਹਾਂ, ਕਿ ਅਸੀਂ ਚੇਂਜ ਕਰਕੇ ਇਹ ਕਰਤਾ। ਤੁਹਾਨੂੰ ਲੱਗਦਾ ਕਿ ਆਪਸੀ ਉਹਨਾਂ ਦੀ ਜਿਹੜੀ ਸਲੱਗ ਫੈਸਟ ਹੈ, ਆਪਸੀ ਲੜਾਈ ਹੈ, ਉਸ ਦਾ ਨਤੀਜਾ ਜਿਹੜਾ ਹੈਗਾ ਵੀਰ ਬਾਲ ਦਿਵਸ ਹੋ ਗਿਆ? ਜਿਹੜਾ ਬੱਚਿਆਂ ਦਾ ਦਿਨ ਚਲੋ ਮਨਾਇਆ ਜਾਂਦਾ ਸੀਗਾ, ਉਸ ਤੋਂ ਅਗਰ ਪ੍ਰਧਾਨ ਮੰਤਰੀ ਸਾਬਕਾ ਪੰਡਿਤ ਨਹਿਰੂ ਦਾ ਨਾਮ ਹਟਾ ਦਿੱਤਾ ਜਾਂਦਾ, ਉਹ ਵੱਖਰਾ ਰੱਖਦੇ। ਜੇ ਇੱਥੇ ਤੁਸੀਂ ਸਾਹਿਬਜ਼ਾਦਿਆਂ ਨੂੰ ਮਾਨ ਸਨਮਾਨ ਦੇਣਾ ਹੀ ਸੀਗਾ ਤੇ ਉਸ ਨੂੰ ਵੱਖਰਾ ਰੱਖਦੇ, ਤਾਂ ਇਹ ਵਾਲਾ ਜਿਹੜਾ ਵਿੱਚ ਪੇਚਾ ਫਸ ਗਿਆ ਇਹ ਹੁੰਦਾ ਹੀ ਨਾ, ਅਲੱਗ ਰੱਖ ਲੈਂਦੇ।
ਬਿਲਕੁਲ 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 ਹੰਡਰਡ ਪਰਸੈਂਟ। ਦੇਖੋ, ਸਿੱਧੀ ਗੱਲ ਹੈ, ਤੁਸੀਂ ਕੌਣ ਹੁੰਦੇ ਹੋ ਕਿ ਇਹ ਡਿਸਾਈਡ ਕਰਨਾ ਕਿ ਵੀ ਸਿੱਖ ਆਪਣੇ ਸਾਹਿਬਜ਼ਾਦਿਆਂ ਨੂੰ ਕਿੱਦਾਂ ਉਹ ਮੁਖਾਤਬ ਹੋਣਗੇ? ਅਸੀਂ ਕਦੀ ਉਹਨਾਂ ਨੂੰ ਬਾਲ ਕਹਿ ਨਹੀਂ ਸਕਦੇ। ਸੋ ਤੁਸੀਂ ਸਾਡੇ ਲਈ ਤੁਸੀਂ ਇੱਕ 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 ਤੁਸੀਂ ਇੱਕ ਦਿਹਾੜਾ ਤੁਸੀਂ ਮਨਾ ਰਹੇ ਹੋ ਜਾਂ ਤੁਸੀਂ ਯਾਦ ਕਰ ਰਹੇ ਹੋ, ਤੇ ਤੁਸੀਂ ਸਾਡੀ ਗੱਲ ਕਿਉਂ ਨਹੀਂ ਸੁਣੋਗੇ?
ਹਾਂ, ਡੈਡੀਕੇਟ ਕੀਤਾ ਹੈ। ਹਾਂ,
ਸਟੇਕ ਹੋਲਡਰ ਸਟੇਕ ਹੋਲਡਰ ਕੌਣ ਹੈ?
ਨਹੀਂ ਪਰ ਉਹ ਤੁਹਾਡਾ ਇੱਕ ਸਵਾਲ ਇਹ ਹੈ, ਉਹ ਕਹਿੰਦੇ ਤੁਸੀਂ ਕੌਣ?
ਸਟੇਕ ਹੋਲਡਰ ਕੌਣ ਹੈ? ਸਟੇਕ ਹੋਲਡਰ ਸਿੱਖ ਹੈਗੇ।
ਹਾਂ,
ਤੁਸੀਂ ਤੁਸੀਂ ਸਾਡੀ ਭਾਵਨਾਵਾਂ ਦੀ ਤੁਸੀਂ ਤਰਜਮਾਨੀ ਕਰੋ। ਹੁਣ ਤਾਂ ਗਿਆਨੀ ਕੁਲਦੀਪ ਸਿੰਘ ਨੇ ਵੀ ਉਸ ਟਾਈਮ ਵੀ ਗਿਆਨੀ ਹਰਪ੍ਰੀਤ ਸਿੰਘ ਸੀਗੇ, ਉਹਨਾਂ ਨੇ ਵੀ ਕਹਿਤਾ ਸੀਗਾ।
ਨਹੀਂ ਪਰ ਉਹ ਪੁੱਛਦੇ ਨਾ ਸਰ ਕਿਹੜੇ ਸਿੱਖ ਨੇ,
ਹੁਣ ਗਿਆਨੀ ਕੁਲਦੀਪ ਸਿੰਘ ਨੇ ਵੀ ਕਹਿਤਾ ਕਿ ਵੀ ਤੁਸੀਂ ਇਸ ਚੀਜ਼ ਦੇ ਉਹਨਾਂ ਤੇ ਸੰਸਦ ਵਾਲਿਆਂ ਨੂੰ ਉੱਥੇ ਵੀ ਇਹਨਾਂ ਨੇ ਦੇਖੋ ਉਹ ਰਾਜਵਾਣੇ ਨੇ ਚਿੱਠੀ ਲਿਖਤੀ ਸੀਗੀ ਕਿ ਜੀ ਤੁਸੀਂ ਕਾਂਗਰਸ ਦੇ ਸੰਸਦਾਂ ਨੂੰ ਕਿੱਦਾਂ ਕਹਿਤਾ। ਉੱਥੇ ਤੁਸੀਂ ਪੋਲਿਟਿਕਸ ਨਾ ਖੇਡੋ। ਦੇਖੋ, ਇਹਦੇ ਵਿੱਚ ਪੋਲਿਟਿਕਸ ਨਹੀਂ ਹੋਣੀ ਚਾਹੀਦੀ। ਉਹਨੇ ਕਹਿਤਾ ਜੀ ਤੁਸੀਂ ਕਾਂਗਰਸ ਦੇ, ਦੇਖੋ ਜਿਹੜਾ ਵੀ ਸਿੱਖ ਹੈਗਾ, ਸਿੱਖ ਜਿਹੜਾ ਹੈਗਾ ਉਹ ਇਹਨਾਂ ਨੂੰ ਸਾਹਿਬਜ਼ਾਦਾ ਕਰਕੇ ਮੁਖਾਤਬ ਹੋਏਗਾ ਜਾਂ ਬਾਬੇ ਕਹਿ ਕੇ।
ਪਰ ਡਿਸੀਜਨਸ ਤਾਂ ਸਰ ਪੋਲੀਟੀਕਲੀ ਹੈ ਨਾ ਸਰ।
ਬਾਲ ਦਾ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ।
ਸਰ ਇਹਦੇ ਸਰ ਦੋ ਦੋ ਚੀਜ਼ਾਂ ਹੈ ਸਰ ਜਿਹੜੀ ਮੈਂ ਸਮਝਣਾ ਚਾਹ ਰਿਹਾ। Sir, decision is political taken by the government which is a political party, ਤਾਂ ਫਿਰ ਡਿਸੀਜਨ ਪੋਲੀਟੀਕਲ ਹੋਏਗਾ ਤਾਂ ਉਹਦੇ ਚ ਪੋਲਿਟਿਕਸ ਵੀ ਹੋਏਗੀ ਸਰ, ਗੱਲ ਨੂੰ ਸਮਝੋ।
ਮੈਂ ਸਮਝਦਾ ਤੁਹਾਡੀ ਗੱਲ। ਉਸ ਟਾਈਮ ਵੀ ਇਹੀ ਗੱਲ ਹੋਈ ਸੀਗੀ। ਤੁਸੀਂ ਦੇਖੋ ਉਸ time we, if you remember, ਪਹਿਲੇ ਟਾਈਮ I think ਤੁਹਾਡੇ ਉਸ ਉਸ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਕੁਝ ਹੋਰ ਗੱਲ ਕਰਤੀ ਸੀਗੀ ਕਿ ਇਹਨਾਂ ਦੀ ਹਿਸਟਰੀ ਨੂੰ ਬੜਾ ਡਿਸਟੋਰਟ ਕਰਤਾ, ਹਾਲਾਂਕਿ ਉਹ ਆਊਟ ਆਫ ਕੰਟੈਕਸਟ ਸੀਗਾ।
ਹਾਂ
ਜਿਹੜੇ ਪਹਿਲੇ ਪਹਿਲੇ ਟਾਈਮ ਜਦੋਂ ਇਹਨਾਂ ਨੇ ਇਹ ਤੁਹਾਡੇ ਉਸ ਚੈਨਲ ਦੇ, I still remember that, and I said this was not the occasion ਕਿ Prime Minister should have discussed ਕਿ ਹਿਸਟਰੀ is been distorted.
ਹਾਂ ਹਾਂ ਹਾਂ
ਉਹਨਾਂ ਨੇ ਜਿਹੜੀਆਂ ਮੇਰੇ ਖਿਆਲ ਜਿਹੜਾ ਹੁਣ ਇਹਨਾਂ ਨੇ ਐਨ ਸੀ ਆਰ ਟੀ ਦਾ ਕੁਝ ਕੀਤਾ ਹੋਇਆ ਜੋ ਵੀ ਹੈਗਾ, ਹਾਲਾਂਕਿ ਉਹਦੇ ਵਿੱਚ ਵੀ ਹਿਸਟਰੀ ਨੂੰ ਜਮਾਂ ਜਮਾਂ ਹੀ ਤਹਿਸ ਨਹਿਸ ਕਰ ਰਹੇ ਨੇ।
ਜੀ ਜੀ
ਜਿਹੜੀ ਐਕਚੁਅਲ ਹਿਸਟਰੀ ਹੈਗੀ, ਉਹ ਤੇ ਸਾਨੂੰ ਪਤਾ ਹੀ ਹੈ ਕਿ ਵੀ ਉਹਦੇ ਵਿੱਚ ਕਿੰਨੀਆਂ ਉਹਨਾਂ ਨੇ ਤਬਦੀਲੀਆਂ ਕਰ ਰਹੇ ਨੇ, ਬਟ that's ਮੈਂ ਉਹ ਉਹ that is not the subject for today. ਮੇਰਾ ਕਹਿਣ ਦਾ ਮਤਲਬ ਹੈ ਕਿ ਜਦੋਂ ਤੁਸੀਂ ਪੋਲਿਟਿਕਸ ਜਦੋਂ ਤੁਸੀਂ ਖੇਡੋਗੇ ਨਾ, ਤੇ ਤੁਸੀਂ ਜਿਹੜੇ ਇਹਨਾਂ ਦੀ ਜਿਹੜੀ ਸੈਂਕਟਿਟੀ ਹੈ ਇਹਨਾਂ ਦਿਹਾੜਿਆਂ ਦੀ, ਤੁਸੀਂ ਉਹਦੇ ਵਿੱਚ ਤੁਸੀਂ ਠੇਸ ਪਹੁੰਚਾਉਂਦੇ ਹੋ।
ਸਰ, ਦੋ ਚੀਜ਼ਾਂ ਸਰ ਇੱਥੇ ਜਿਹੜੀ ਸਾਹਮਣੇ ਆ ਰਹੀਆਂ, ਜੋ ਤੁਹਾਡੀ ਗੱਲ ਤੋਂ ਮੈਂ ਸਮਝ ਕੇ ਪੁੱਛਣਾ ਚਾਹ ਰਿਹਾ। ਵੀਰ ਬਾਲ ਦਿਵਸ ਜਦੋਂ ਤੁਸੀਂ ਇਸ ਨੂੰ ਕੰਟਰੀ ਲੈਵਲ ਤੇ, ਇੰਡੀਆ ਲੈਵਲ ਤੇ, ਆਲ ਦਾ ਸਟੇਟਸ ਨੂੰ ਦੇਖਦਿਆਂ ਹੋਇਆਂ ਇੰਪਲੀਮੈਂਟ ਕਰਦੇ ਹੋ ਇਹ ਨਾ, ਫਿਰ ਤਾਂ ਢੁਕਵਾਂ ਸਾਬਤ ਹੁੰਦਾ ਹੈ ਬਾਲ ਬੱਚਿਆਂ ਦਾ ਦਿਨ ਦਿਹਾੜਾ। ਇੱਕ ਗੱਲ, ਜਦੋਂ ਤੁਸੀਂ ਇਸ ਨੂੰ ਹਿਸਟੋਰੀਕਲ ਰਿਲੀਜਨ ਵਾਲੇ ਪੱਖ ਤੋਂ ਦੇਖਦੇ ਹੋ ਤੇ ਇੱਕ ਸੁਪਰੀਮ ਸੈਕਰੀਫਾਈਸ ਮਾਰਟਰਡਮ ਉਹ ਵਾਲੇ ਪਾਰਟ ਤੋਂ ਦੇਖਦੇ ਹੋ, ਉਹ ਦੋਨੋਂ ਚੀਜ਼ਾਂ ਮੇਚ ਨਹੀਂ ਖਾਂਦੀਆਂ ਆਪਸ ਦੇ ਵਿੱਚ, ਉਹ ਨਹੀਂ ਠਹਿਰਦੀਆਂ। ਹੁਣ ਜਦੋਂ ਤੁਸੀਂ ਇਸ ਨੂੰ ਇਕੱਠਾ ਕਰ ਦੋਗੇ ਤਾਂ ਸਰ ਫਿਰ ਉਸ ਦੇ ਵਿੱਚ ਕਲੈਸ਼ ਹੋਏਗਾ। ਹੁਣ ਇਸ ਦਾ ਇੱਕ ਹੱਲ ਜਿਹੜਾ ਹੈਗਾ, ਜਿਹੜਾ ਸਾਹਮਣੇ ਆਂਦਾ, ਜਿਹੜਾ ਦੱਸਿਆ ਗਿਆ, ਕਹਿੰਦੇ ਕਿ ਤੁਹਾਡੇ ਕੋਲੋਂ ਹਾਈਐਸਟ ਟੈਂਪੋਰਲ ਸੀਟ ਸ਼੍ਰੀ ਅਕਾਲ ਤਖਤ ਸਾਹਿਬ ਹੈਗੇ। ਸਿੱਖ, ਤੁਸੀਂ ਕਹਿ ਰਹੇ ਹੋ ਕਿ ਸਿੱਖ, ਲੈਟ ਸਿੱਖਸ ਡਿਸਾਈਡ ਦਿਸ, ਤੇ ਕਹਿੰਦੇ ਫਿਰ ਤੁਸੀਂ ਆਪਣੇ ਹਾਈਐਸਟ ਟੈਂਪੋਰਲ ਸੀਟ ਤੋਂ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨ ਕਰਵਾ ਦਿਓ ਨਾ ਕਿ ਇਹ ਜਿਹੜੇ ਜਿੰਨੇ ਵੀ ਸਿੱਖ ਨੇ ਇਸ ਨੂੰ ਸਾਹਿਬਜ਼ਾਦਾ ਦਿਵਸ ਉਹਨਾਂ ਦਾ ਸ਼ਹਾਦਤ ਦਾ ਮਨਾਉਣਗੇ। Who is stopping you in doing that? What is the problem?
ਦੇਖੋ, ਇਹ ਜਿਹੜੀ ਇਹ ਇਹ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਗੌਰਵ ਜੀ। ਇਹ ਮੈਂ ਹੀ ਮੈਂ ਚਾਹੁੰਦਾ ਸੀਗਾ ਕਿ ਗਿਆਨੀ ਕੁਲਦੀਪ ਸਿੰਘ ਨੂੰ ਉੱਥੋਂ ਇਹੀ ਸੰਦੇਸ਼ ਦੇ ਦੇਣਾ ਚਾਹੀਦਾ ਸੀਗਾ ਕਿ ਕੋਈ ਸਿੱਖ ਵੀ ਕੋਈ ਸਿੱਖ ਵੀ ਵੀਰ ਬਾਲ ਦਿਵਸ ਦੇ ਫੰਕਸ਼ਨ, ਜਿਹਦੇ ਵਿੱਚ ਵੀਰ ਬਾਲ ਦਿਵਸ ਲਿਖਿਆ ਹੋਇਆ, ਉੱਥੇ ਕੋਈ ਸਿੱਖ ਦੀ ਸ਼ਮੂਲੀਅਤ ਨਹੀਂ ਹੋਣੀ ਚਾਹੀਦੀ। ਇਹ ਤੇ ਹੁੰਦੀ ਹੈ ਨਾ ਗੱਲ ਇੱਕ ਡਿਸਾਈਸਿਵ ਐਕਸ਼ਨ।
ਹੂੰ
ਇਹ ਕਹਿ ਦੇਣਾ ਕਿ ਮੈਂ ਹੁਣ ਸੰਸਦਾਂ ਨੂੰ ਸੰਸਦ ਨੂੰ ਕਹਿ ਰਿਹਾ ਕਿ ਵੀ ਤੁਸੀਂ ਉੱਥੇ ਜਾ ਕੇ ਮੁੱਦਾ ਚੱਕੋ ਸੰਸਦ ਦੇ ਵਿੱਚ, ਠੀਕ ਹੈ, ਇੱਕ ਦੋ ਬੰਦਿਆਂ ਨੇ ਚੱਕ ਲਿਆ ਉੱਥੇ, ਸਾਰਿਆਂ ਨੇ ਵੀ ਨਹੀਂ ਚੱਕਿਆ। ਮੈਂ ਉੱਥੇ ਦਾ ਜਿਹੜਾ ਡਿਸੀਜਨ ਮੇਕਿੰਗ ਪ੍ਰੋਸੈਸ ਹੈਗਾ ਨਾ ਅਕਾਲ ਤਖਤ ਸਾਹਿਬ ਦੇ ਵਿੱਚ, ਤਾਂ ਹੀ ਮੈਂ ਤੁ- ਮੈਂ ਪਹਿਲਾਂ ਵੀ ਅਸੀਂ ਇਹ ਗੱਲ ਅਰਜ਼ ਕਰ ਕਰ ਚੁੱਕੇ ਹਾਂ ਕਿ ਉੱਥੇ ਜਿਹੜਾ ਹੈਗਾ, rather than again becoming only left to ਪੰਜ ਉੱਥੇ ਜਿਹੜੇ you know ਇਕੱਠੇ ਹੁੰਦੇ ਨੇ ਤੇ ਉਹ ਉਹ ਉੱਥੋਂ ਸੰਦੇਸ਼ ਦਿੰਦੇ ਨੇ ਜਾਂ ਜਿੱਦਾਂ ਵੀ ਹੈਗਾ, ਇਸ ਇਹ ਇੱਕ ਕਲੈਕਟਿਵ ਡਿਸੀਜਨ ਹੋਣਾ ਚਾਹੀਦਾ ਸੀਗਾ।
ਪੰਜ ਸਿੰਘ ਸਾਹਿਬਾਨ, ਹਾਂ ਹਾਂ
ਅੱਜ ਦੇ ਪੇਪਰ ਤੁਸੀਂ ਪੜ੍ਹ ਰਹੇ ਹੋ ਕਿ ਆਹ ਜਿਹੜਾ ਮੁੱਦਾ ਹੈਗਾ, ਹੁਣ ਇਹ ਕਾਫੀ ਇਹ ਹੱਦ ਤੱਕ ਇਹ ਇਹ ਵੱਧ ਰਿਹਾ ਹੈ। ਪੋਲੀਟੀਕਲ ਪਾਰਟੀਆਂ ਵੀ, ਬਾਕੀ ਸਿੱਖ ਸੰਸਥਾਵਾਂ ਨੇ ਵੀ ਹੁਣ ਇਸ ਚੀਜ਼ ਦੇ ਉੱਤੇ ਕਾਫੀ ਆਪਣੇ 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 ਜਿਹੜੀਆਂ ਜ਼ਾਹਿਰ ਕਰਨੀਆਂ ਸ਼ੁਰੂ ਕਰਤੀਆਂ ਨੇ, ਇਹਦੀ ਮੁਖਾਲਫਤ ਕਰਨੀ ਸ਼ੁਰੂ ਕਰ ਦਿੱਤੀ ਹੈ ਵੀਰ ਬਾਲ ਦਿਵਸ ਦੀ।
ਹਾਂ
ਸੋ ਇਹ ਇਹੀ ਚੀਜ਼ ਅਗਰ ਉੱਥੇ ਅਕਾਲ ਤਖਤ ਸਾਹਿਬ ਦੇ ਉੱਤੇ, ਉਹਨਾਂ ਉੱਥੇ ਬੇਸਮੈਂਟ ਵੀ ਹੈ, I remember ਉੱਥੇ ਪਹਿਲਾਂ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਜਦੋਂ ਦੋ ਹਜ਼ਾਰ ਉੱਨੀ ਚ ਗੁਰੂ ਨਾਨਕ ਸਾਹਿਬ ਦਾ ਪੰਜ ਸੌ ਪੰਜਾਹਵਾਂ ਜਨਮ ਦਿਹਾੜਾ ਅਸੀਂ ਮਨਾਇਆ ਸੀਗਾ, ਉਸ ਟਾਈਮ ਉਹਨਾਂ ਨੇ ਇੱਕ ਮਿਨੀ ਸਰਬੱਤ ਖਾਲਸਾ ਕਹਿ ਲਓ, ਇੱਕ ਜਥੇਬੰਦਕ ਨੁਮਾਇੰਦਿਆਂ ਦੀ ਇਕੱਠ ਕੀਤਾ ਸੀਗਾ। There were two three issues there ਕਿ ਵੀ ਉੱਥੇ ਗੁਰੂ ਨਾਨਕ ਸਾਹਿਬ ਦੀਆਂ ਜੀ ਮੂਰਤੀਆਂ ਆ ਗਈਆਂ ਸੀਗੀਆਂ ਕੈਨੇਡਾ ਚਾਹੇ ਚਾਈਨਾ ਤੋਂ, ਤੇ ਵੀ ਉਹ ਹੋਣਾ ਚਾਹੀਦਾ ਹੈ ਕਿ ਵੀ ਕਿੰਨੇ ਮਨਾਉਣਾ ਚਾਹੀਦਾ ਹੈ ਸੁਲਤਾਨਪੁਰ ਲੋਧੀ, ਵੈਦਰ ਸਰਕਾਰ ਨੇ, ਐਸਜੀਪੀਸੀ, ਇਹੋ ਜਿਹੇ ਦੋ ਤਿੰਨ ਮੁੱਦੇ ਸੀਗੇ ਤੇ ਉੱਥੇ ਡਿਸਕਸ਼ਨ ਹੋਈ ਸੀਗੀ ਤੇ ਉੱਥੋਂ ਇੱਕ ਰੈਜ਼ੋਲੂਸ਼ਨ ਪਾਸ ਹੋ ਗਿਆ ਸੀਗਾ। ਇੱਦਾਂ ਹੀ ਅਗਰ ਗਿਆਨੀ ਕੁਲਦੀਪ ਸਿੰਘ ਉੱਥੇ ਸਿੱਖ ਜਥੇਬੰਦੀਆਂ ਨੂੰ, ਉਹਨਾਂ ਦੇ ਨੁਮਾਇੰਦਿਆਂ ਨੂੰ ਉੱਥੇ ਸੱਦਣ ਤੇ ਉੱਥੇ ਕਹਿਣ ਕਿ ਵੀ ਹੁਣ ਆ ਇੱਕ ਏਜੰਡਾ ਦੇ ਕੇ ਕਿ ਆਇਆ ਕਿ ਵੀ ਸਿੱਖਾਂ ਨੂੰ ਇਸ ਚੀਜ਼ ਦੇ ਉੱਤੇ ਮਤਲਬ ਇਹਨੂੰ ਇਹਨੂੰ ਵੀਰ ਬਾਲ ਦਿਵਸ ਜਾਂ ਸਾਹਿਬਜ਼ਾਦਾ ਸ਼ਹਾਦਤ ਦਿਵਸ ਦੇ ਤੁਸੀਂ ਦੱਸੋ ਕਿ ਵੀ ਕੀ ਹੋਣਾ ਚਾਹੀਦਾ, ਰਾਏ ਲੈ ਲੈਣ। ਜਦੋਂ ਸਾਰੀ ਸਿੱਖ ਸੰਗਤ ਕਹੇਗੀ ਤੇ ਉਹਨਾਂ ਕੋਲ ਉਹ ਉਹ ਸਮਝਣਗੇ ਕਿ ਵੀ ਮੈਂ ਹੁਣ ਐਕਚੁਅਲੀ ਇਸ ਚੀਜ਼ ਦੇ ਉੱਤੇ ਮੇਰੇ ਕੋਲ ਇਹ ਸਾਰਿਆਂ ਦਾ ਸ਼ਮੂਲੀਅਤ ਹੈ, ਤੇ ਇਹਦੇ ਵਿੱਚ ਕਿਹੜਾ ਬੰਦਾ ਫਿਰ ਕਹੂਗਾ ਕਿ ਵੀ ਭਾਵੇਂ ਉਹ ਹੋਵੇ ਕੋਈ ਵੀ ਬੀਜੇਪੀ ਦਾ ਜਿਹੜਾ ਇਹ ਕਹਿ ਰਹੇ ਨੇ ਕਿ ਵੀ ਉੱਥੇ ਸਿਰਸਾ ਹੋ ਗਿਆ ਜਾਂ ਹਰਦੀਪ ਪੁਰੀ ਹੋ ਗਿਆ ਜਾਂ ਕੋਈ ਵੀ ਹੋ ਗਿਆ ਜਿਹੜਾ ਇਸ ਚੀਜ਼ ਦੀ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹ ਮਨਜਿੰਦਰ ਸਿਰਸਾ, ਹਰਦੀਪ ਪੁਰੀ, ਹਰਮੀਤ ਕਾਲਕਾ, ਡੀਐਸਜੀਐਮਸੀ ਪ੍ਰੈਜ਼ੀਡੈਂਟ, ਇਹ ਮਤਲਬ ਕਿ ਉੱਥੇ ਸਿੱਖਾਂ ਦੀ ਜਿਹੜੀ ਇਹ ਗੱਲ ਹੈ ਜਾਂ ਆਵਾਜ਼ ਪਹੁੰਚਾਉਂਦੇ ਆ ਕੇਂਦਰ ਸਰਕਾਰ ਤੱਕ ਜਾਂ ਗੱਲ ਹੀ ਨਹੀਂ ਕਰਦੇ?
ਮੈਂ ਮੈਨੂੰ ਤਾਂ ਹਾਲੇ ਤੱਕ ਲੱਗਿਆ ਨਹੀਂ ਕਿ ਵੀ ਇਹਨਾਂ ਦੇ ਸਿੱਖਾਂ ਦੇ ਬਾਰੇ ਕੋਈ ਗੱਲ ਕੀਤੀ ਹੋਵੇ।
ਇੰਨਾ ਇੰਨਾ ਵੱਡਾ ਅਗਰ ਵਿਵਾਦ ਹੋ ਰਿਹਾ ਹੈ, ਵਿਰੋਧ ਹੋ ਰਿਹਾ ਹੈ, ਕਿਸੇ ਦਾ ਕੋਈ ਬਿਆਨ ਹੀ ਨਹੀਂ ਆ ਰਿਹਾ, ਚੁੱਪਚਾਪ ਬੈਠੇ ਨੇ।
ਹਾਂ ਹਾਂ ਇਹ ਤਾਂ ਮੈਂ ਕਹਿ ਰਿਹਾ। ਦੇਖੋ, ਅਗਰ ਤੁਸੀਂ ਹੁਣ ਪਿੱਛੇ ਮੈਂ ਪਿੱਛੇ ਮੈਂ ਕਿਸੇ ਉਹ ਦੈਨਿਕ ਸਵੇਰਾ ਦੀ ਸੀਗੀ ਉਹ ਅਰਸ਼ਪ੍ਰੀਤ ਹੈ, ਤੇ ਉਹਦੇ ਨਾਲ ਤੇ ਉਹਨਾਂ ਨੇ ਉਹ ਗਿਆਨੀ ਹਰਪ੍ਰੀਤ ਦੀ ਗੱਲ ਕੀਤੀ ਕਿ ਸੁਣਿਆ ਜੀ ਗਿਆਨੀ ਹਰਪ੍ਰੀਤ ਸਿੰਘ ਅਮਿਤ ਸ਼ਾਹ ਨੂੰ ਮਿਲ ਕੇ ਆਏ ਨੇ ਜਾਂ ਜਾਂਦੇ ਨੇ ਜਾਂ ਆਏ ਨੇ, ਤੇ ਮੈਂ ਕਿਹਾ ਜ਼ਰੂਰ ਮਿਲਣ, after Amit Shah home minister ਹੈ ਕੰਟਰੀ ਦਾ, ਪ੍ਰਾਈਮ ਮਿਨਿਸਟਰ ਨੂੰ ਮਿਲੋ, ਬਟ ਬਤੌਰ ਸਿੱਖ ਤੇ ਸਿੱਖਾਂ ਦੀ ਜਿਹੜੀਆਂ ਡਿਮਾਂਡਸ ਕਰਕੇ ਮਿਲੋ, ਨਾਟ ਕਿ ਵੀ ਤੁਸੀਂ ਉੱਥੇ ਜਾ ਕੇ ਤੇ ਜੀ ਹਜ਼ੂਰੀ ਕਰਕੇ ਤੇ ਜੀ ਨੱਕ ਆਲਮੋਸਟ ਨਤਮਸਤਕ ਹੋ ਕੇ ਤੁਸੀਂ ਉਸ ਬੰਦੇ ਨੂੰ ਮਿਲ ਰਹੇ ਹੋ।
ਹੂੰ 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 ਹੂੰ
ਤੁਹਾਡੀਆਂ ਜਿਹੜੀ ਡਿਮਾਂਡਾਂ ਨੇ, ਤੁਹਾਡੇ ਸਿੱਖਾਂ ਦੀ ਜਿਹੜੀ ਭਾਵਨਾਵਾਂ ਨੇ, ਤੁਸੀਂ you are Sikh representatives, ਤੁਸੀਂ ਜਾ ਕੇ ਸਿੱਖਾਂ ਦੀ ਭਾਵਨਾਵਾਂ ਉੱਥੇ ਕਿਉਂ ਨਹੀਂ ਕਿਉਂ ਕਿਉਂ ਨਹੀਂ ਦੱਸ ਸਕਦੇ?
ਸਰ, ਇਦਾਂ ਲੱਗ ਰਿਹਾ ਹੈ ਕਿ ਸਿੱਖ ਸ਼ਕਤੀ ਜਿਹੜੀ ਕਮਜ਼ੋਰ ਹੈ, ਇੱਕ ਯੂਨਾਈਟਿਡ ਵੌਇਸ ਨਹੀਂ ਹੈਗੀ ਹੈ ਜਿਹੜੀ ਕਿ ਦਿੱਲੀ ਦਰਬਾਰ ਤੱਕ ਪਹੁੰਚੇ, ਤੇ ਨਾ ਹੀ ਉਹ ਪਹੁੰਚ ਪਾ ਰਹੀ ਹੈ। ਜੇ ਇਹ ਸਿੱਖ ਸ਼ਕਤੀ ਇਕੱਠੀ ਹੋਏਗੀ, ਇੱਕ ਆਵਾਜ਼ ਜਿਹੜੀ ਪੰਜਾਬ ਤੋਂ ਸਿੱਖਾਂ ਦੀ ਵਰਲਡ ਤੋਂ ਜਾਏਗੀ, ਤਾਂ ਦਿੱਲੀ ਦਰਬਾਰ ਜਿਹੜਾ ਹਿੱਲੇਗਾ ਤੇ ਇਹ ਇਸ ਦੇ ਉੱਪਰ ਕੰਮ ਵੀ ਕਰੇਗਾ।
ਮੈਂ ਨਹੀਂ ਕਹਿੰਦਾ ਕਿਸੇ ਨੂੰ ਹਿਲਣਾ ਚਾਹੀਦਾ। ਦੇਖੋ, you are you are supposed to be a government by the people, for the people. ਜਿਹੜਾ ਸਿੱਖ ਵੀ ਤੁਹਾਡਾ ਇਸ ਦੇਸ਼ ਦੇ ਵਿੱਚ ਇੱਕ ਵਸਿੰਦਾ ਹੈਗਾ, ਠੀਕ ਹੈ ਨਾ? ਤੁਸੀਂ ਉਹਦਾ ਉਹਦੇ ਉਹਨਾਂ ਦੀ ਜਿਹੜੀ ਗੱਲ ਹੈਗੀ ਤੁਹਾਨੂੰ ਸੁਣਨਾ ਤੁਹਾਡਾ ਫਰਜ਼ ਬਣਦਾ ਹੈ, it is your duty. ਸੋ ਜਿਹੜਾ ਸਿੱਖਾਂ ਦੀ ਆਵਾਜ਼ ਹੈ ਤੁਸੀਂ ਉਹਨੂੰ ਕਿਉਂ ਨਹੀਂ ਸੁਣਦੇ? ਤੇ ਤੁਸੀਂ ਕਿਉਂ ਇਹ ਹੈਗਾ ਕਿ ਵੀ ਜਿਹੜੇ ਤੁਹਾਡੇ ਉੱਥੇ
ਨਹੀਂ, ਕਿਹੜੇ ਸਿੱਖਾਂ ਦੀ ਆਵਾਜ਼ ਸਰ? ਉਹ ਕਹਿੰਦੇ ਜਿਹੜੇ ਸਾਡੇ ਕੋਲ ਦਿੱਲੀ 'ਚ ਹੈਗੇ ਆ ਸਾਡੇ, ਉਹ ਵੀ ਤਾਂ ਸਿੱਖ ਹੈ, ਉਹ they are okay with this, then ਫਿਰ ਤੁਸੀਂ ਕਿਹੜੇ ਵਾਲੇ ਹੋ?
ਓਕੇ ਦੇ ਮਾਈ ਮੈਂ ਇਹੀ ਮੈਂ ਤੁਹਾਨੂੰ ਕਹਿ ਰਿਹਾ ਨਾ ਕਿ ਵੀ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਅਕਾਲ ਤਖਤ ਦਾ ਇੱਕ ਇਹੋ ਜਿਹਾ, this is should be the only duty of Akal Takht, ਜਿਹੜਾ ਉੱਥੇ ਮੁੱਖ ਸੇਵਾਦਾਰ ਹੈ, ਕਿ ਉੱਥੇ ਜਦੋਂ ਵੀ ਇਹੋ ਜਿਹੀਆਂ ਸਮੱਸਿਆਵਾਂ ਆਉਣ ਜਿਹੜਾ ਕਿ ਆਪਾਂ ਸਮਝੇ ਕਿ ਵੀ ਸਿੱਖ ਕੌਮ ਦੀ ਸਮੱਸਿਆ ਹੈ, ਉੱਥੇ ਸਿੱਖ ਜਥੇਬੰਦੀਆਂ ਨੂੰ ਸੱਦਣ।
ਹਾਂ ਹੂੰ
ਜਦੋਂ ਤੁਹਾਨੂੰ ਪਤਾ ਲੱਗ ਜੂਗਾ ਕਿ ਵੀ ਸਾਰੀ ਸਿੱਖ ਜਥੇਬੰਦੀ, ਸਿੱਖ ਜਗਤ ਚਾਹੁੰਦਾ ਹੈ ਇਸ ਚੀਜ਼ ਨੂੰ। ਹੁਣ ਦੇਖੋ ਤੁਸੀਂ ਇਸ ਇਸੀ ਮਿਸਾਲ ਦੇ ਉੱਤੇ ਆਪਾਂ ਤੁਹਾਨੂੰ ਗੱਲ ਕਰ ਲਈਏ ਕਿ ਵੀ ਜਿਹੜੇ ਜਥੇ ਇਹਨਾਂ ਨੇ ਰੋਕੇ ਸੀਗੇ ਸਾਡੇ ਜਾਣ ਤੋਂ ਨਨਕਾਣਾ ਸਾਹਿਬ ਪਿੱਛੇ, ਠੀਕ ਹੈ ਨਾ, ਅਸੀਂ ਉਹਦੇ ਤੇ ਅਸੀਂ ਰੋਸ ਜ਼ਾਹਿਰ ਕੀਤਾ।
ਪਾਕਿਸਤਾਨ ਤੋਂ। ਹੂੰ
ਅਸੀਂ ਇੱਥੇ ਪ੍ਰੈਸ ਕਾਨਫਰੰਸ ਵੀ ਕੀਤੀ, ਜਸਟਿਸ ਰਣਜੀਤ ਸਿੰਘ, ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਤੇ ਅਸੀਂ ਕਿਹਾ ਕਿ ਵੀ ਅਸੀਂ ਹੁਣ ਇਸ ਚੀਜ਼ ਨੂੰ ਆਪਾਂ ਅੱਗੇ ਵੀ ਤੋਰਾਂਗੇ। ਮੈਨੂੰ ਆ ਗਿਆ ਇੱਕ ਮੈਸੇਜ ਸਰਦਾਰ ਤਰਲੋਚਨ ਸਿੰਘ ਦਾ ਕਿ ਗੁਰਪ੍ਰੀਤ ਹੈ, ਤੁਸੀਂ ਲੋਕ ਨਾ ਤੁਸੀਂ ਲੋਕ ਇਸ ਚੀਜ਼ ਨਾਲ ਖੁਸ਼ ਹੋ ਜਾਂਦੇ ਹੋ ਕਿ ਥੋੜੀ ਤੁਸੀਂ ਜੀ ਕੋਈ ਸੋਸ਼ਲ ਮੀਡੀਆ 'ਚ ਆ ਗਏ, ਤੁਸੀਂ ਕੋਈ ਤੁਹਾਡਾ ਬਿਆਨ ਆ ਗਿਆ ਪ੍ਰੈਸ 'ਚ, ਕਹਿੰਦੇ ਇਹਦੇ ਨਾਲ ਇਹਦੇ ਨਾਲ ਹੱਲ ਨਹੀਂ ਨਾ ਹੁੰਦੇ। ਕਹਿੰਦਾ ਜਦੋਂ ਕਾਰਗਿਲ ਹੋਇਆ ਸੀਗਾ, ਮੈਂ ਉੱਥੇ ਸੀਗਾ ਤੇ ਮੈਂ ਜਾ ਕੇ ਮਿਲਿਆ ਸੀਗਾ ਉਸ ਟਾਈਮ ਸਰਕਾਰ ਨੂੰ, ਤੇ ਆਪਾਂ ਇਹ ਜਥੇ ਰੋਕਣ ਨਹੀਂ ਦਿੱਤੇ ਰੁਕਣ ਨਹੀਂ ਦਿੱਤੇ। ਸੋ ਮੈਂ ਫਿਰ ਇਕਬਾਲ ਸਿੰਘ ਲਾਲਪੁਰਾ ਜੀ ਨੂੰ ਮੈਂ ਫੋਨ ਖੜਕਾਇਆ, ਮੈਂ ਕਿਹਾ ਜੀ ਇਹ ਇਸ ਚੀਜ਼ ਨੂੰ ਤੁਸੀਂ ਜੀ ਸੀਰੀਅਸਲੀ ਲਓ, ਨਹੀਂ ਤੇ ਅਸੀਂ ਨੈਕਸਟ ਪ੍ਰੈਸ ਕਾਨਫਰੰਸ ਅਸੀਂ ਦਿੱਲੀ ਆ ਕੇ ਕਰਨੀ ਹੈ, ਕਿਉਂਕਿ ਇਹ ਕੰਮ ਗਲਤ ਹੈ। ਸਟੇਕ ਹੋਲਡਰ ਅਸੀਂ ਆ, ਤੁਸੀਂ ਸਾਡੇ ਨਾਲ ਗੱਲ ਨਹੀਂ ਕੀਤੀ, ਤੁਸੀਂ ਆਪ ਹੀ ਤੁਸੀਂ ਯੂਨੀਲੈਟਰਲ ਡਿਸੀਜਨ ਲੈ ਲਿਆ ਕਿ ਜੀ ਅਸੀਂ ਅਸੀਂ ਜਥੇ ਨਹੀਂ ਭੇਜਣੇ।
ਹਾਂ
ਰੱਬ ਦੀ ਮਿਹਰ ਰਹੀ, ਇਕਬਾਲ ਸਿੰਘ ਲਾਲਪੁਰਾ ਜੀ ਨੇ ਵੀ ਆਪਣਾ ਰੋਲ ਬਾਖੂਬੀ ਨਿਭਾਇਆ। ਮੈਂ ਉਹਦੇ ਨਾਲ ਉਹਨਾਂ ਨਾਲ ਮਤਲਬ ਵਿਦਇਨ ਵਨ ਵੀਕ ਉਹਨਾਂ ਨੇ ਇਹ ਫੈਸਲਾ ਮਤਲਬ ਪਰਾ ਕਰਤਾ ਸੀਗਾ, ਕਿਉਂਕਿ ਲੋਕਾਂ ਨੂੰ ਉੱਥੇ ਪਤਾ ਲੱਗਿਆ ਸੀਗਾ ਕਿ ਵੀ ਸਿੱਖ ਜਿਹੜਾ ਹੈਗਾ ਉਹ ਇਸ ਚੀਜ਼ ਨਾਲ ਅਸੰਤੁਸ਼ਟ ਹੈ।
ਨਹੀਂ, ਫਿਰ ਹੁਣ ਕੀ ਹੁਣ ਹੁਣ ਪ੍ਰੋਬਲਮ ਕਿੱਥੇ ਆ ਰਹੀ ਹੈ ਸਰ?
ਹੁਣ ਵੀ ਹੁਣ ਵੀ ਹੁਣ ਵੀ ਦੇਖੋ ਪੇਪਰਾਂ 'ਤੇ ਨਿਕਲ ਰਿਹਾ ਨਾ, ਹੁਣ ਵੀ ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਇਹ ਸਮਝ ਰਹੇ ਨੇ ਕਿ ਵੀ ਸਿੱਖ ਜਗਤ ਜਿਹੜਾ ਹੈਗਾ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਇਹ ਸਾਡਾ ਦੁਖਾਂਤ ਹੈ ਕਿ ਅਸੀਂ ਇਕੱਠੇ ਨਹੀਂ, ਜੇ ਅਸੀਂ ਇਕੱਠੇ ਹੋ ਜਾਈਏ।
ਹਾਂ,
ਪਰ ਚਲੋ ਠੀਕ ਹੈ, ਮਿਸਲਾਂ ਵੀ ਕਦੀ ਇਕੱਠੀਆਂ ਨਹੀਂ ਸੀਗੀਆਂ ਉਸ ਹਿਸਾਬ ਨਾਲ, ਬਟ ਇਹ ਕਾਜ਼ ਲਈ, ਹੁਣ ਇਹ ਕਾਜ਼ ਹੈਗਾ ਨਾ ਜੀ, ਹੁਣ ਇਹ ਕਾਜ਼ ਲਈ ਜਿੱਦਾਂ ਆਪਾਂ ਕਹਿੰਦੇ ਨੇ, ਜਿੱਦਾਂ ਸਰਬੱਤ ਖਾਲਸੇ ਦੀ ਪ੍ਰਥਾ ਹੁੰਦੀ ਸੀਗੀ, ਇਹ ਕਾਜ਼ ਲਈ ਆਪਾਂ ਇਕੱਠੇ ਹੋ ਜਾਈਏ ਕਿ ਵੀ ਹਾਂ, ਅਸੀਂ ਹਰ ਇੱਕ ਜਥੇਬੰਦੀ ਨੂੰ ਕਹਿਣਾ ਚਾਹੀਦਾ ਕਿ ਵੀ ਆਹ ਸਾਡੇ ਲਈ ਗਲਤ ਹੈ, ਆਹ ਸਾਡੇ ਲਈ ਗਲਤ ਹੈ।
ਪਰ ਇਹ ਕਾਜ਼ ਦੇ ਲਈ ਇਕੱਠੀ ਤਾਂ ਹੁੰਦੀਆਂ ਸੀ। ਹਾਂ,
ਸੋ ਇਹ ਆਵਾਜ਼ ਜਾਊਗੀ ਜਦੋਂ, ਤੇ ਫਿਰ ਡੈਫੀਨਿਟਲੀ ਬਟ ਡੈਫੀਨਿਟਲੀ ਸਰਕਾਰ ਵੀ ਸੁਣੇਗੀ ਤੇ ਸੁਣਨਾ ਚਾਹੀਦਾ ਉਹਨਾਂ ਨੂੰ। ਅਗਰ ਉਹਨਾਂ ਨੇ ਆਪਣੀ ਹੱਠ ਹੀ ਰੱਖਣੀ ਹੈ ਤੇ ਠੀਕ ਹੈ, ਉਹਨਾਂ ਦੀ ਮਰਜ਼ੀ ਹੈ, ਬਟ ਉਹ ਹੱਠ ਰੱਖਿਆ ਕੁਛ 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 ਚੀਜ਼ਾਂ ਰਿਜ਼ੋਲਵ ਨਹੀਂ ਹੁੰਦੀਆਂ, ਉਹ ਫਿਰ ਵੱਧਦੀਆਂ ਜਾਂਦੀਆਂ।
ਫਿਰ ਸੈਕੰਡ ਆਪਸ਼ਨ ਹੈ ਜਿਹੜਾ ਖੁਦ ਅਗਰ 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 ਗੁਰੂ ਤੁਹਾਡੇ, ਸਾਹਿਬਜ਼ਾਦੇ ਤੁਹਾਡੇ ਸਿੱਖ ਕੌਮ ਦੇ ਹੈਗੇ ਆ, ਤੇ ਫਿਰ ਡਿਸੀਜਨ ਵੀ ਫਿਰ ਤੁਸੀਂ ਲਓ ਨਾ, ਫਿਰ ਹਾੜੇ ਨਾ ਕੱਢਿਓ, ਫਿਰ ਹਾੜੇ ਨਾ ਕੱਢਿਓ ਜਾ ਜਾ ਕੇ।
ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਹਾਂ ਬਿਲਕੁਲ
ਫਿਰ ਤੁਸੀਂ ਆਪਣੇ ਵੱਲੋਂ ਡਿਸੀਜਨ ਲੈ ਕੇ ਆਪਣੀ ਕੌਮ ਨੂੰ ਤਾਂ ਕਹਿ ਹੀ ਸਕਦੇ ਹੋ ਕਿ ਤੁਸੀਂ ਬਣਦਾ ਮਾਨ ਸਤਿਕਾਰ ਤੁਸੀਂ ਤਾਂ ਦਿਓ, ਜਾਂ ਤੁਸੀਂ ਵੀ ਫਿਰ ਉਹੀ ਕਰੋਗੇ,
ਬਿਲਕੁਲ, ਹਾਂ ਬਿਲਕੁਲ। ਤੇ ਉਹ ਕੌਣ
ਜਾਂ ਫਿਰ ਤੁਸੀਂ ਵੀ ਬਾਲ ਦਿਵਸ ਹੀ ਮਨਾਓਗੇ, ਜਾਂ ਫਿਰ ਤੁਸੀਂ ਸਾਹਿਬਜ਼ਾਦਾ।
ਸਵਾਲ ਨਹੀਂ ਪੈਦਾ ਹੁੰਦਾ ਜੀ। ਕੋਈ ਸਿੱਖ ਸਿੱਖ ਤਾਂ ਨਾ ਇਹ ਤੇ ਇਹ ਤੇ ਆਪਣੀ ਮਨ ਮਰਜ਼ੀ ਨਾਲ ਕਰੀ ਜਾਣ ਕਿ ਜੀ ਅਸੀਂ ਜੀ ਇਸ ਹਿਸਾਬ ਨਾਲ ਇਹ ਰੀਜ਼ਨ ਦੇ ਜਾਣ,
ਇੱਕ ਦੇਖੋ, ਇੱਕ ਚੀਜ਼ ਤਾਂ ਹੋਏਗੀ ਨਾ। ਨਹੀਂ ਦੇ, ਉਹ ਵੀ ਸਨਮਾਨ ਹੀ ਰਹੇ ਆ, ਕਹਿੰਦੇ ਅਸੀਂ ਸਨਮਾਨ ਦੇ ਰਹੇ ਹਾਂ, ਆਨਰ ਕਰ ਰਹੇ ਹਾਂ। ਸਿਰਫ ਪੇਚਾ ਉੱਥੇ ਹੀ ਫਸਿਆ ਤੁਹਾਡਾ।
ਤੇ ਫਿਰ ਤੁਸੀਂ ਮੈਂ ਤੇ ਮੈਂ ਕਹਿਤਾ ਕਿ ਵੀ ਤੁਹਾਨੂੰ ਕੀ ਤੁਹਾਨੂੰ ਕੀ ਬਿਪਤਾ ਹੈ ਸਾਹਿਬਜ਼ਾਦਾ ਸ਼ਹਾਦਤ ਦਿਵਸ ਕਹਿਣ 'ਚ।
ਤੁਹਾਨੂੰ ਲੱਗਦਾ ਕਿ ਪੂਰੇ ਦੇਸ਼ ਦੇ ਵਿੱਚ ਇਹਨੂੰ ਇੰਪਲੀਮੈਂਟ ਕਰਨ 'ਚ ਪ੍ਰੋਬਲਮ ਆ ਰਹੀ ਹੈ?
ਤੁਸੀਂ ਅੱਜ ਵੀ ਦੇਖ ਲਓ, ਅੱਜ ਦੋਨੋਂ ਅੱਜ ਦੋਨੋਂ ਅਖਬਾਰ ਅਖਬਾਰ 'ਚ ਦੋ ਐਡਵਰਟਾਈਜ਼ਮੈਂਟ ਆਏ ਨੇ। ਹਰਿਆਣਾ ਦਾ ਜਿਹੜਾ ਐਡਵਰਟਾਈਜ਼ਮੈਂਟ ਹੈ ਉੱਥੇ ਵੀਰ ਬਾਲ ਦਿਵਸ ਸਾਹਿਬਜ਼ਾਦਾ ਨੂੰ ਸਮਰਪਿਤ, ਇੱਥੇ ਜਿਹੜਾ ਪੰਜਾਬ ਦਾ ਹੈਗਾ ਉੱਥੇ ਲਿਖਿਆ ਹੈ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਉੱਥੇ ਭਗਵੰਤ ਮਾਨ ਦਾ ਕਿ ਵੀ ਅਸੀਂ ਇੱਥੇ ਮੈਂ ਇੱਥੇ
ਹਾਂ, ਕਿਉਂਕਿ ਤੁਹਾਡੀ ਖੁਦ ਦੀ ਲੈਂਡ ਹੈ ਨਾ, ਤਾਂ ਕਰਕੇ ਉੱਥੇ ਦੀ ਸਰਕਾਰ ਸਮਝ ਰਹੀ ਹੈ।
why not. ਤੇ ਫਿਰ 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 ਗੱਲ ਤਾਂ ਗੱਲ ਤਾਂ ਸਹੀ ਹੋ ਗਈ ਨਾ। ਫਿਰ ਦੇਖੋ ਗੱਲ ਇਦਾਂ ਹੈ ਕਿ ਹੁਣ ਇਹ ਤੇ ਗੱਲ ਹੋ ਗਈ ਕਿ ਵੀ ਅਸੀਂ ਡਿਸਾਈਡ ਕਰਾਂਗੇ ਵੀ ਸਿੱਖਾਂ ਨੂੰ ਕੀ ਕਹਿਣਾ ਚਾਹੀਦਾ, ਤੁਸੀਂ ਕੌਣ ਹੁੰਦੇ ਹੋ?
ਸਿੱਖ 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 ਹੈ, ਸਿੱਖ ਡਿਸਾਈਡ ਕਰੇਗਾ ਕਿ ਵੀ ਸਿੱਖੀ ਕੀ ਹੈ ਤੇ ਸਿੱਖ ਦੇ ਵਿੱਚ ਸਾਡਾ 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 ਕਲਚਰ ਕੀ ਹੈ ਤੇ ਅਸੀਂ ਕਿੱਦਾਂ ਅਸੀਂ ਨਿਤਰਨਾ ਹੈ।
ਹਾਂ
ਠੀਕ ਹੈ, ਤੁਸੀਂ you can ਤੁਸੀਂ ਸਾਡੇ ਉੱਤੇ ਥੋਪ ਨਹੀਂ ਸਕਦੇ। ਗੱਲ ਤਾਂ ਇਹੀ ਹੈਗੀ ਨਾ, ਤੁਸੀਂ ਸਾਡੇ ਉੱਤੇ ਥੋਪ ਰਹੇ ਹੋ, ਇਹ ਕੰਮ ਗਲਤ ਹੈ।
ਹੂੰ
ਸੋ ਸਿਮਿਲਰਲੀ ਤੁਸੀਂ ਮੈਂ ਨਹੀਂ ਡਿਸਾਈਡ ਕਰ ਸਕਦਾ ਕਿ ਵੀ ਹਿੰਦੂ ਕਿੱਦਾਂ ਆਪਣਾ ਰਿਲੀਜਨ ਫੋਲੋ ਕਰੇਗਾ ਜਾਂ ਉਹ ਕੀ ਕਹੇਗਾ। Why should I decide? ਉਹ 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 ਕਰਨਗੇ ਜਾਂ ਇਸਲਾਮ ਕਿੱਦਾਂ ਕਰੇਗਾ, who am I to decide? ਮੈਨੂੰ ਉਹਦੇ ਬਾਰੇ ਪਤਾ ਨਹੀਂ। ਤੁਸੀਂ ਸਿੱਖਾਂ ਦੀ ਗੱਲ ਕਰ ਰਹੇ ਹੋ, ਤੁਸੀਂ ਸਿੱਖਾਂ ਨੂੰ ਪੁੱਛੋ। ਤੇ ਤੁਸੀਂ ਕਹੇ ਇਹ ਇਹ ਕਹਿ ਕੇ ਕਿ ਜੀ ਸਾਡੇ ਕੋਲ ਚਾਰ ਇੱਥੇ ਸਾਡੇ ਚਮਚੇ ਨੇ ਦਿੱਲੀ ਤੇ ਇਹ ਸਾਡੇ ਨਾਲ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਤੇ ਇਹੀ ਡਿਸਾਈਡ ਕਰਨਗੇ। ਉਹ ਪਤਾ ਕਰ ਲਓ ਕਿ ਵੀ do they represent the majority of the Sikh people? ਮੇਰੇ ਹਿਸਾਬ ਨਾਲ ਨਹੀਂ। ਤੇ ਫਿਰ ਤੁਸੀਂ ਫਿਰ ਤੇ ਤੁਸੀਂ ਫਿਰ ਤੁਸੀਂ ਜਿੱਥੇ ਮੈਜੋਰਿਟੀ ਹੈ, ਫਿਰ ਤੁਸੀਂ ਮੈਜੋਰਿਟੀ ਤੇ ਗੱਲ ਤਾਂ ਸੁਣਨੀ ਹੈ ਨਾ।
ਹੂੰ
ਇਹ ਤੇ ਡੈਮੋਕ੍ਰੇਸੀ ਹੁੰਦੀ ਹੈ, by the people, for the people, definitely.
Majority lives in Punjab.
ਤੇ ਪੰਜਾਬ ਦੇ ਵਿੱਚ ਪੂਰੀ ਮੁਖਾਲਫਤ ਹੈ ਇਹਦੀ।
ਉਹਦੀ ਬਾਤ ਤੁਸੀਂ ਸੁਣਨੀ ਨਹੀਂ, ਉਹਦੀ ਬਾਤ ਤੁਸੀਂ ਸੁਣਨੀ ਨਹੀਂ। One is the political reason, ਜਿਹੜਾ ਇੱਥੇ ਦੀ ਸਰਕਾਰ ਡਬਲ ਇੰਜਨ ਵਾਲੀ ਨਹੀਂ ਹੈ। ਦੂਜਾ, ਅਗਰ ਐਸਜੀਪੀਸੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਜਿਹੜੇ ਜਥੇਦਾਰ ਸਾਹਿਬ ਨੇ, it is being observed, ਜੋ ਸਮਝਿਆ ਜਾਂਦਾ ਕਿ ਉਹ it is being run by the Akali Dal, ਉਹਨਾਂ ਨਾਲ ਉਹਨਾਂ ਨਾਲ ਤੁਹਾਡਾ ਵੈਸੇ ਨਹੀਂ ਗੱਲਬਾਤ ਹੈਗੀ ਹੈ। ਫਿਰ ਤੁਸੀਂ ਗੱਲ ਸੁਣੋ ਹੀ ਨਾ, ਨਾ ਉਹਨਾਂ ਦੀ ਸੁਣੋ ਨਾ ਉਹਨਾਂ ਦੀ ਸੁਣੋ। You are being left in the lurch. ਤੁਸੀਂ ਵਿੱਚ ਇੱਕ ਪੈਂਡੂਲਮ ਵਾਂਗ ਝੂਲਦੇ ਰਹੋ ਆਪਣੀ ਮੰਗ ਲੈ ਕੇ। ਇਹੀ ਗੱਲ ਹੋ ਰਹੀ ਹੈ ਸਰ, ਨਾ ਇੱਧਰ ਸੁਣੇ ਨਾ ਕੋਈ ਇੱਧਰ ਸੁਣੇ।
ਮੈਂ ਤੇ ਕਹਿਣਾ ਤੁਸੀਂ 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 ਇਹੀ ਗੱਲ ਅਸੀਂ ਕੀਤੀ ਸੀਗੀ ਜਦੋਂ ਜਥੇ ਰੋਕੇ ਸੀਗੇ ਕਿ ਤੁਸੀਂ ਕਿਹੜੀ ਸਿੱਖ ਜਥੇਬੰਦੀਆਂ ਨਾਲ, ਕਿਹੜੀ ਸਿੱਖ ਬੁੱਧੀਜੀਵੀਆਂ ਨਾਲ ਤੁਸੀਂ ਚਰਚਾ ਕੀਤੀ ਹੈ ਇਸ ਚੀਜ਼ ਤੋਂ ਪਹਿਲਾਂ। ਸਿਮਿਲਰਲੀ ਹੁਣ ਵੀ ਕੁਝ ਨਹੀਂ ਵਿਗੜਿਆ। ਤੁਹਾਡੇ ਉੱਥੇ ਜਿਹੜੇ ਵੀ ਹੈਗੇ ਤੁਸੀਂ ਬੁਲਾਓ ਜਥੇਬੰਦੀਆਂ। ਦੇਖੋ, ਤੁਸੀਂ ਸਾਰਿਆਂ ਨਾਲ ਗੱਲ ਤਾਂ ਕਰੋ। At least it should look that you are being fair.
ਹੂੰ ਇੱਕ ਡਾਇਲੌਗ, ਇੱਕ ਸਹੀ ਕਨਵਰਸੇਸ਼ਨ, ਇੰਗੇਜ ਹੋਣਾ ਪੈਣਾ।
ਇਹ ਡਾਇਲੌਗ ਤੇ ਦੇਖੋ, ਸਾਡੀ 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 ਸਿੱਖੀ ਦੇ ਵਿੱਚ ਤੇ ਗੁਰੂ ਸਾਹਿਬ ਨੇ ਸਾਨੂੰ ਸੰਵਾਦ ਦਾ ਜਿਹੜਾ ਮਾਦਾ ਹੈ ਉਹ ਤੇ ਬਿਲਕੁਲ ਅਹਿਮ ਰੱਖਿਆ। ਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਨੂੰ ਕਿਹਾ ਹੈ, ਦਸਵੇਂ ਪਿਤਾ ਨੇ, ਚੂੰ ਕਰਾ ਜਮਾ ਹੀਲ ਤੇ ਦਰ ਗੁਰਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ, ਕਿ ਬਾਕੀ ਪਹਿਲਾਂ ਤੁਸੀਂ ਬਾਕੀ ਸਾਰੇ ਹੀਲੇ ਮੁਕਾਣੇ ਨੇ, ਵਿਚ ਮੀਨਸ ਡਾਇਲੌਗ ਤੇ ਸਾਰਾ ਕੁਝ, ਉਸ ਤੋਂ ਬਾਅਦ ਹੀ ਤੁਹਾਨੂੰ ਸ਼ਮਸ਼ੀਰ ਕੱਢਣੀ ਜਾਇਜ਼ ਹੈ। ਬਟ ਇਹ ਨਹੀਂ ਕਿ ਤੁਸੀਂ ਪਹਿਲੇ ਇੰਸਟੈਂਸ 'ਚ ਕੱਢੋਗੇ। ਸੋ ਅਸੀਂ ਇੱਕ ਵਾਰੀਅਰ ਬੰਦੇ ਹਾਂ। ਵੀ ਆਰ ਵਾਰੀਅਰ ਦਾ ਮਤਲਬ ਗੌਰਵ ਜੀ ਹੁੰਦਾ ਹੈ, we are people who are trained not to fight. We are not fighters, we are warriors. So ਇਹ ਇਹ ਸਾਡਾ ਡੀਐਨਏ ਹੈ, ਤੁਸੀਂ ਸਮਝੋ। ਅਸੀਂ ਅਸੀਂ ਵੀ are not fighters ਕਿ ਵੀ ਅਸੀਂ ਇੱਕਦਮ ਹੀ ਅਸੀਂ ਮਤਲਬ ਕਿਸੇ ਦੇ ਉੱਤੇ ਤਲਵਾਰ ਤੇ ਡਾਂਗਾ ਕੱਢ ਲਾਂਗੇ। ਨਹੀਂ, ਸਾਡਾ ਸਾਨੂੰ ਗੁਰੂ ਸਾਹਿਬ ਨੇ ਇਹ ਦਿੱਤਾ ਹੋਇਆ, ਇਹ ਸਾਨੂੰ ਸੰਦੇਸ਼ ਹੈ। ਠੀਕ ਹੈ, ਅਸੀਂ ਥੋੜੇ ਬਹੁਤੇ ਉਸ ਦੇ ਉੱਤੇ ਅਮਲ ਵੀ ਨਹੀਂ ਕਰ ਰਹੇ, ਸਾਨੂੰ ਉਸ ਪਾਸੇ ਵੀ ਤੁਰਨਾ, ਆਪਣੇ ਆਪ ਨੂੰ ਰੱਖਣਾ ਚਾਹੀਦਾ ਹੈ। ਪਰ ਇਹ ਕਹਿੰਦਿਆਂ ਹੋਇਆਂ ਸਾਨੂੰ ਸਾਨੂੰ ਮਤਲਬ ਸੰਵਾਦ ਦਾ ਤੇ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਉਹਦਾ ਸਾਨੂੰ ਇੰਨਾ ਗੁਰੂ ਸਾਹਿਬ ਨੇ ਕਦੀ ਕਦੀ ਵੀ ਨਹੀਂ ਕਿਹਾ ਤੁਸੀਂ ਵਿਵਾਦਕ ਹੋ। ਸੰਵਾਦ ਸੰਵਾਦ ਰਚੋ, ਵਿਵਾਦ ਦੇ ਵਿੱਚ ਨਾ ਪਾਓ।
ਹੂੰ ਗੱਲਬਾਤ ਨਹੀਂ ਸਰ, ਮਤਲਬ
ਸੋ ਇਹ ਇਹ ਸਾਰੀ ਗੱਲਬਾਤ ਰਾਹੀਂ ਸਾਰਾ ਕੁਝ ਹੱਲ ਹੋ ਜਾਂਦਾ ਹੈ। ਗੱਲਬਾਤ ਰਾਹੀਂ ਦੇਖੋ ਕੋਈ ਵੀ ਚੀਜ਼ਾਂ ਹੁੰਦੀਆਂ ਨੇ। ਆ ਹੁਣ ਇਹਨਾਂ ਨੇ ਆਪਰੇਸ਼ਨ ਸਿੰਦੂਰ ਕੀਤਾ। ਹੁਣ ਲੜਾਈਆਂ ਵੀ ਇਵੈਂਚੁਅਲੀ ਤੇ ਗੱਲਬਾਤ ਰਾਹੀਂ ਹੀ ਦੇਸ਼ਾਂ ਦੇ ਵਿੱਚ, ਹਾਂ, ਅੱਛਾ, ਸਾਰੇ ਗੱਲਬਾਤ ਦੇ ਬਗੈਰ ਤੇ ਕੁਝ ਨਹੀਂ ਹੋ ਸਕਦਾ ਨਾ ਜੀ।
ਇਤਿਹਾਸ ਗਵਾਹ ਹੈ ਸਰ। ਹਾਂ, ਤਾਂ ਉਮੀਦ ਸਰ ਫਿਰ ਇਹੀ ਕਰਦੇ ਹਾਂ ਕਿ ਗੱਲਬਾਤ ਰਾਹੀਂ ਜਿਹੜਾ ਮਸਲਾ ਹੈ ਸੁਲਝੇਗਾ ਤੇ ਜਿਹੜਾ ਪੁਆਇੰਟ ਆਫ ਕੰਟਰੋਵਰਸੀ ਹੈ, ਕੁਝ ਅਜਿਹੀ ਗੱਲ ਵੀ ਨਹੀਂ ਹੈ, ਤੇ ਜਿਹੜੇ ਸਮੁਦਾਇ, ਜਿਹੜੇ ਧਰਮ ਦੇ ਨਾਲ ਵਿਸ਼ੇਸ਼ ਇਹ ਸੰਬੰਧਿਤ ਹੈ, ਉਹਨਾਂ ਦੇ ਨਾਲ ਬੈਠ ਕੇ, ਉਹਨਾਂ ਦੇ ਵਿਦਵਾਨਾਂ ਦੇ ਨਾਲ ਚਰਚਾ ਕਰਕੇ ਇੱਕ ਸਹੀ ਡਿਸੀਜਨ ਜਿਹੜਾ ਕੇਂਦਰ ਸਰਕਾਰ ਲਏਗੀ। ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅ, ਅਗਲੀ ਵਾਰ, ਕਿਉਂਕਿ ਹੁਣ ਤਾਂ ਦਿਹਾੜੇ ਉਹੀ ਚੱਲ ਰਹੇ ਆ, ਅਗਲੀ ਵਾਰ ਇਸ ਦੇ ਉੱਪਰ ਆਪਾਂ ਚਰਚਾ ਨਾ ਕਰੀਏ ਤੇ ਸਹੀ ਡਿਸੀਜਨ ਜਿਹੜਾ ਉਹ ਲੈ ਲਿੱਤਾ ਜਾਵੇ। ਸਰ, ਤੁਹਾਡਾ ਧੰਨਵਾਦ ਕਰਨਾ ਚਾਹੂੰਗਾ ਮੈਂ, ਤੁਸੀਂ ਸਮਾਂ ਕੱਢਿਆ। ਕੁਝ ਕਹਿਣਾ ਚਾਹ ਰਹੇ ਸਰ, ਦੱਸੋ।
ਮੈਂ ਤਾਂ ਇਹੀ ਕਹਿਣਾ ਸੀਗਾ ਕਿ ਜੀ ਅਸੀਂ ਪਹਿਲੇ ਤੁਹਾਡੇ ਪਹਿਲੇ ਪ੍ਰੋਗਰਾਮ ਦੇ ਵਿੱਚ ਵੀ ਜਦੋਂ ਇਹ ਨਿਕਲਿਆ ਸੀਗਾ, ਉਸ ਟਾਈਮ ਵੀ ਸਾਡੀ ਇਹੀ ਉਮੀਦ ਸੀਗੀ, ਸਾਡੀ ਇਹੀ ਮਨਸ਼ਾ ਵੀ ਸੀਗੀ ਤੇ ਸਾਨੂੰ ਇਹੀ ਇਹੀ ਲੱਗਦਾ ਸੀਗਾ ਕਿ ਵੀ ਸਰਕਾਰ ਗੱਲ ਸੁਣ ਲੇਗੀ, ਪਰ ਦੁਖਾਂਤ ਹੈ ਕਿ ਉਹਨਾਂ ਨੇ ਹਾਲੀ ਵੀ ਆਪਣਾ ਹੱਠ ਫੜਿਆ ਹੋਇਆ। ਮੇਰੇ ਹਿਸਾਬ ਨਾਲ ਹੁਣ ਵੀ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਸਿੱਖਾਂ ਦੀ ਜਿਹੜੀ ਆਵਾਜ਼ ਹੈ ਉਹਨੂੰ ਜ਼ਰੂਰ ਸੁਣੋ ਤੇ ਉਹ ਉਹ ਜਿਹੜਾ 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 ਸਿੱਖ ਚਾਹੁੰਦੇ ਨੇ ਉਸ ਚੀਜ਼ ਦੇ ਉੱਤੇ ਤੁਸੀਂ ਅਮਲ ਕਰੋ।
ਬਹੁਤ ਧੰਨਵਾਦ ਸਰ, ਚਰਚਾ ਕਰਨ ਦੇ ਲਈ ਬਹੁਤ ਧੰਨਵਾਦ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਵਾਹਿਗੁਰੂ ਜੀ ਕੀ ਫਤਿਹ। ਇਜਾਜ਼ਤ ਦਿਓ, ਧੰਨਵਾਦ।